ਪਿਆਰੇ ਦਰਸ਼ਕੋ, ਆਓ ਆਪਾਂ ਸੁਣਦੇ ਹਾਂ ਲੇਖਿਕਾ ਦੀਪਤੀ ਬਬੂਟਾ ਦੀ ਲਿਖੀ ਹੋਈ ਕਿਤਾਬ ਭੁੱਖ ਇਉਂ ਸਾਹ ਲੈਂਦੀ ਹੈ ਚੋਂ ਲਿਖੀ ਕਹਾਣੀ
ਪੰਜਵਾਂ ਮੋਢਾ। ਵੱਡੀ ਭੈਣ ਨੂੰ ਬਾਹਲਾ ਧਰੇਕ ਜਾਗਦਾ ਏ, ਚੁੱਕੇ ਮੰਜਾ ਤੇ ਲੈ ਜਾਵੇ। ਕਿਧਰੇ ਧੀ ਨੂੰ ਹਿਰਖੀ ਨਾ ਮਾਰ ਲਵੇ ਪਈ ਬੁੱਢੜੀ ਤੋਂ ਪਿੱਛਾ ਛੁਡਾਉਣ ਲਈ ਨੂੰਹਾਂ ਨੇ ਉਹਦੀ ਮਾਂ ਦੀ ਘੰਡੀ ਤਾਂ ਨਹੀਂਓਂ ਦੱਬਤੀ। ਲਕਵੇ ਦੀ ਮਾਰੀ ਗੁਰਦੇਵ ਕੌਰ ਦੀ ਜ਼ੁਬਾਨ ਖਿੱਚੀ ਗਈ ਸੀ, ਪਰ ਕੰਨਾਂ ਦੀ ਬਿੜਕ ਬਾਕੀ ਸੀ। ਚਾਰਾਂ ਨੂੰਹਾਂ ਚੋਂ ਕਿਸੇ ਨਾ ਕਿਸੇ ਦੇ ਬੋਲ ਤੀਰ ਬਣ ਵੱਜਦੇ ਤੇ ਕਲੇਜਾ ਵਿੰਨ੍ਹ ਜਾਂਦੇ। ਨਿੱਜੀ ਕਿਰਿਆ ਸੁਧਾਰਨ ਤੋਂ ਆਰੀ ਹੋਈ, ਨੂੰਹਾਂ ਨੇ ਵਿਚਾਲਿਓਂ ਮੰਜਾ ਵੱਢ ਹੇਠ ਤਸਲਾ ਟਿਕਾ ਦਿੱਤਾ। ਕੱਪੜੇ ਬਦਲਣੇ ਔਖੇ ਹੋਏ, ਤਨ ਤੇ ਫਤੂਹੀ ਪਾ, ਹੇਠਲੇ ਸਰੀਰ ਤੇ ਚਾਦਰ ਪਾ ਦਿੱਤੀ। ਕਦੀ ਮਿੱਟੀ ਦਾ ਕਣ ਨਾ ਝੱਲਣ ਵਾਲੀ ਸਰਦਾਰਨੀ ਹੁਣ ਫਾਲਤੂ ਸਮਾਨ ਬਣੀ ਝਾੜ-ਪੂੰਝ ਲਈ ਤਰਸਦੀ ਰਹਿੰਦੀ। ਇੱਕੋ ਉਡੀਕ, ਕਦੋਂ ਮਰੇ, ਕਦੋਂ ਜਾਨ ਛੁੱਟੇ। ਜਿਸ ਪੁੱਤਰ ਦੇ ਸਾਹੀਂ ਜਿਉਂਦੀ ਸੀ, ਉਸਨੇ ਵੀ ਹੱਡੀਆਂ ਦੀ ਮੁੱਠ ਸਾਂਭਣ ਤੋਂ ਪੱਲਾ ਝਾੜ ਦਿੱਤਾ ਸੀ। ਸਵਾਲ ਉੱਠਿਆ, ਜਦੋਂ ਮਾਂ ਸਾਰਿਆਂ ਦੀ ਸਾਂਝੀ ਹੈ, ਫਿਰ ਉਸ ਦੀ ਜ਼ਿੰਮੇਵਾਰੀ ਕੋਈ ਇੱਕ ਇਕੱਲਾ ਕਿਉਂ ਚੁੱਕੇ? ਤੇ ਫੈਸਲਾ ਹੋ ਗਿਆ। ਮਾਂ ਨੂੰ ਵਾਰੀ ਸਿਰ ਮਹੀਨਾ-ਮਹੀਨਾ ਸਾਰੇ ਪੁੱਤਰ ਆਪਣੇ ਕੋਲ ਰੱਖਣਗੇ। ਪਿਓ ਵੱਲੋਂ ਮਰਨ ਤੋਂ ਪਹਿਲਾਂ ਮਾਂ ਦੇ ਨਾਂ ਕੀਤੀ ਜਾਇਦਾਦ ਦਾ ਮੁੱਲ ਪਵਾ ਕੇ ਜਿਸ ਕਿਸੇ ਦਾ ਹੱਥ ਸਰਦਾ ਹੋਵੇ, ਆਪਣੇ ਪੇਟੇ ਪਾ ਲਵੇ, ਨਹੀਂ ਤੇ ਵੇਚ ਦਿੱਤੀ ਜਾਵੇ। ਭੈਣਾਂ ਨੂੰ ਤੋਲਾ-ਤੋਲਾ ਸੋਨੇ ਦੀਆਂ ਵਾਲੀਆਂ ਕਰਵਾ ਕੇ ਬਾਕੀ ਰਕਮ ਚਾਰੇ ਭਰਾ ਆਪਸ 'ਚ ਵੰਡ ਲੈਣ। ਨਾ ਕੋਈ ਇਕੱਲਾ ਖਾਵੇ, ਨਾ ਕਿਸੇ ਦੇ ਢਿੱਡੀਂ ਸੂਲ ਉੱਠੇ। ਜਿਸ ਦੇ ਵਿਹੜੇ ਬੀਬੀ ਆਖਰੀ ਸਾਹ ਲਵੇਗੀ, ਮੌਤ ਦੀਆਂ ਰਸਮਾਂ ਉਸੇ ਦੇ ਬੂਹੇ ਨਿਭਾਈਆਂ ਜਾਣਗੀਆਂ। ਮਰਨੇ ਦਾ ਖਰਚਾ ਸਾਰੇ ਭਰਾਵਾਂ ਵੱਲੋਂ ਸਾਂਝੇ ਤੌਰ ਤੇ ਕੀਤਾ ਜਾਵੇਗਾ। ਸੋਨੇ ਦੀ ਪੌੜੀ ਚੜ੍ਹੀ ਬੀਬੀ ਦਾ ਮਰਨਾ ਅਜਿਹਾ ਕੀਤਾ ਜਾਵੇ, ਸ਼ਰੀਕੇ ਦੀਆਂ ਅੱਖਾਂ ਟੱਡੀਆਂ ਰਹਿ ਜਾਣ। ਸਾਰਾ ਕੁਝ ਮਿੱਥ ਕੇ ਗੁਰਦੇਵ ਕੌਰ ਦਾ ਮੰਜਾ ਇੱਕ ਤੋਂ ਦੂਜੇ ਪੁੱਤਰ ਦੇ ਬੂਹੇ ਫੇਰੀਆਂ ਲਾਉਣ ਲੱਗ ਪਿਆ। ਮਹੀਨੇ ਦਾ ਆਖਰੀ ਹਫ਼ਤਾ ਜਿੱਥੇ ਇੱਕ ਪੁੱਤਰ ਲਈ ਸਕੂਨ ਤੇ ਰਾਹਤ ਭਰਿਆ ਹੁੰਦਾ, ਉੱਥੇ ਦੂਜੇ ਦੇ ਘਰ ਮਹੀਨੇ ਦੇ ਅੱਧ ਤੋਂ ਮਾਤਮ ਮੰਡਰਾਉਣ ਲੱਗਦਾ। ਗਲੀ ਦੀਆਂ ਫੇਰੀਆਂ ਪਾਉਂਦਾ ਮੰਜਾ ਮੁਹੱਲੇ 'ਚ ਲੱਗਦੀਆਂ ਮਜਲਿਸਾਂ ਲਈ ਜੀਭ ਤੇ ਕੰਨ ਰਸ ਬਣ ਗਿਆ ਸੀ। ਸ਼ੁਕਰ ਤੇ ਮੁਸੀਬਤ ਦੀ ਮੂੰਹ ਬੋਲਦੀ ਤਸਵੀਰ ਬਣੀ ਗੁਰਦੇਵ ਕੌਰ ਸੁੱਕ ਕੇ ਕਰੰਗ ਹੋ ਗਈ ਸੀ। ਕਈ-ਕਈ ਦਿਨ ਨੈਣੀਂ ਨੀਂਦਰ ਨਾ ਪੈਂਦੀ। ਸੌਂਦੀ ਤਾਂ ਜਾਗਣਾ ਭੁੱਲ ਜਾਂਦੀ। ਸਿੱਧੀ ਕਰ ਦਿੰਦੇ। ਉਹ ਇੱਕ ਤਾੜ ਛੱਤ ਵੱਲ ਤੱਕਦੀ ਬਾਹਾਂ ਉਲਾਰਨ ਲੱਗਦੀ। ਪਾਸਾ ਪਰਤਾ ਦਿੰਦੇ, ਬਰੂਹਾਂ ਵੱਲ ਝਾਕਦੀ ਕੁਰਲਾਹਟ ਚੁੱਕ ਲੈਂਦੀ। ਤੰਗ ਆਏ ਘਰਦਿਆਂ ਨੇ ਉਸ ਦਾ ਮੂੰਹ ਕੰਧ ਵੱਲ ਕਰ ਦਿੱਤਾ। ਕੰਧ ਨੂੰ ਟਿਕਟਿਕੀ ਲਾਈ ਉਹ ਅੱਖਾਂ ਝਪਕਣਾ ਭੁੱਲ ਜਾਂਦੀ। ਖੜ੍ਹੀਆਂ ਅੱਖਾਂ, ਅਹਿਲ ਪਿਆ ਸਰੀਰ ਟੱਬਰ ਲਈ ਆਸਾਂ ਦਾ ਬੂਰ ਬਣਦਾ। ਦੀਵਾ ਬੱਤੀ ਵੱਟਦੇ, ਭੂੰਜੇ ਲਾ ਅਗਲਾ ਰਾਹ ਦਿਖਾਉਂਦੇ। ਚੱਲਦਾ ਸਾਹ ਆਖਰੀ ਨਾ ਬਣਦਾ ਤੇ ਟੱਬਰ ਦੀਆਂ ਉਮੀਦਾਂ ਦੇ ਖਿੜੇ ਫੁੱਲ ਮੁਰਝਾ ਜਾਂਦੇ। ਇਹ ਨਾ ਮਰਦੀ, ਪਤਾ ਨਹੀਂ ਕਿਹੜੇ ਯੁੱਗਾਂ ਦਾ ਬਦਲਾ ਬਣੀ ਐ। ਰੱਬ ਜਾਣੇ ਹੋਰ ਕਿੰਨਾ ਨਰਕ ਭੋਗਣਾ ਲਿਖਿਆ ਐ। ਸੱਦੋ ਨੀ ਭੂਆ ਰਤੋ ਨੂੰ, ਕੋਈ ਹਥੌਲਾ ਕਰੇ ਆ ਕੇ। ਪਤਾ ਨਹੀਂ ਕਿੱਥੇ ਜਾਨ ਅੜੀ ਐ ਬੁੱਢੜੀ ਦੀ।
ਹਥੌਲਾ ਕਰਦੀ ਗੁਰਦੇਵ ਕੌਰ ਦੀ ਨਣਦ ਰਤੋ ਉਹਦੇ ਗੁਣਾਂ ਦੀ ਗੁੱਥਲੀ ਖੋਲ੍ਹ ਬਹਿੰਦੀ। ਵਕਤ ਦੀ ਮਾਰ ਤੇ ਬਿਮਾਰੀ ਦੀ ਝੱਬੀ ਮੰਜੇ ਨਾਲ ਜੁੜ ਗਈ, ਨਹੀਂ ਤੇ ਇਹਦੇ ਵਰਗੀ ਸੁਥਰੀ ਰਕਾਨ ਕਿਹਨੇ ਹੋਣਾ ਸੀ? ਵਕਤ ਤੋਂ ਪਹਿਲਾਂ ਹੀ ਮੁੱਢੜਾ ਬੋਲਣ ਗੁਰਦੇਵ ਕੌਰ ਦੀ ਕੁੱਖ ਪੁੱਤਰੋ ਪੁੱਤਰੀ ਆਤਾਂ ਨਾਲ ਸਹਿਜ ਉੱਠੀ। ਗੁੱਡੀਆਂ ਪਟੋਲਿਆਂ ਨਾਲ ਖੇਡਦੀ ਗੁਰਦੇਵ ਕੌਰ ਨੂੰ ਸੁੱਬਰ 'ਚ ਲਪੇਟ ਵੀਰਾਂ ਨੇ ਡੋਲੀ ਪਾਇਆ। ਫੁੱਲ ਭਰ ਜਵਾਕੜੀ ਨੱਚਦੀ ਟੱਪਦੀ ਸੋਚੇ, ਜਿਵੇਂ ਉਸਦੇ ਗੁੱਡੇ ਗੁੱਡੀ ਦਾ ਡੋਲਾ ਤੁਰਦਾ ਏ, ਉਵੇਂ ਉਸਦੇ ਮਾਪੇ ਉਸ ਗੁੱਡੀ ਨਾਲ ਖੇਡ ਪਏ ਖੇਡਦੇ ਨੇ। ਸਹੁਰਿਆਂ ਵਾਲੀ ਹੋਈ ਅਣਭੋਲ ਬਾਲੜੀ ਗੱਲ ਲੱਖਾਂ ਫਾਹੇ। ਜੇਠ ਜਠਾਣੀਆਂ, ਦਿਓਰ ਨਣਦਾਂ, ਸੱਸ ਸਹੁਰੇ ਦੇ ਵੱਡੇ ਕੁੜਮੇ 'ਚ ਲੰਬਾ ਘੁੰਗਟ ਕੱਢੀ ਆਪਣੇ ਗੁੱਡੇ ਨਾਲ ਲੁਕਣ ਮੀਟੀ ਦੀ ਖੇਡ ਵੀ ਖੇਡਣੀ ਪਵੇਗੀ, ਇਲਮ ਨਾ। ਉਸ ਦਾ ਗੁੱਡਾ ਸਵਰਨ ਸਿੰਘ ਉਸ ਨਾਲੋਂ ਕੋਈ 7-8 ਵਰ੍ਹੇ ਵੱਡਾ, ਅੜੂਈ ਦਾੜ੍ਹੀ, ਮੌਲਵੀ ਕੋਲੋਂ ਪੰਜ ਜਮਾਤਾਂ ਪੜ੍ਹਿਆ, ਦੁਨਵੀਤਾ ਹਿਸਾਬ ਕਿਤਾਬ ਕਰਦਾ, ਕਠਪੁਤਲੀਆਂ ਨਚਾਉਣਾ ਜਾਣਦਾ। ਕਦੀ ਸ਼ਾਹ ਦੀ ਹੱਟੀ ਤੋਂ ਟਾਂਗਰਾ ਲਿਆ ਆਪਣੀ ਗੁੱਡੀ ਦੀ ਮੁੱਠੀ ਨੱਪਦਾ, ਕਦੀ ਫੁੱਲ ਮਖਾਣੇ, ਕਦੀ ਉਸ ਨਾਲ ਰੁੱਸ ਬਹਿੰਦਾ, ਕਦੀ ਨਾਲ ਦੀ ਪੱਤੀ ਦੇ ਬਾਲਾਂ ਨਾਲ ਖੇਡਣ ਤੇ ਝੰਬ ਸੁੱਟਦਾ। ਫਿਰ ਲਾਡ ਨਾਲ ਉਸਦੇ ਵਾਲਾਂ 'ਚ ਫੁੱਲ ਪੱਤੀਆਂ ਟੰਗਦਾ ਤੇ ਦੀਵੇ ਨੂੰ ਫੂਕ ਮਾਰ ਉਸਦੀ ਬੁੱਕਲ 'ਚ ਪਤਾਸੇ ਭੋਰਨ ਲੱਗਦਾ। ਗੁੱਡੇ ਨਾਲ ਖੇਡਦੀ ਗੁੱਡੀ ਵਿਰਚ ਜਾਂਦੀ, ਕਦੀ ਉੱਸ ਬਹਿੰਦੀ। ਰੁੱਸਣ ਮਨਾਉਣ ਦੀ ਖੇਡ ਵਿੱਚ ਉਹ ਘਰ ਦੇ ਨਿੱਕੇ ਨਿੱਕੇ ਕੰਮਾਂ 'ਚ ਸੱਸ ਦਾ ਹੱਥ ਵਟਾਉਣ ਲੱਗੀ। ਗੁਣਾਂ ਦੀ ਗੁੱਥਲੀ ਸੱਸ ਮਾਂ ਨਾਲੋਂ ਵੱਧ ਲਾਡ ਲਡਾਉਂਦੀ। ਗੁਰਦੇਵਾਂ ਗੁਰਦੇਵਾਂ ਕਰਦੀ ਦਾ ਮੂੰਹ ਸੁੱਕਦਾ। ਨਿਆਣੀ ਜਾਣ ਉਸ ਤੇ ਵਧੇਰੇ ਭਾਰ ਨਾ ਪਾਉਂਦੀ ਤੇ ਖੇਡਣ ਮੌਲਣ ਦਿੰਦੀ। ਹੱਸਦੀ ਖੇਡਦੀ ਗੁਰਦੇਵ ਕੌਰ ਨਾਲ ਲੱਗਦੀ ਮੁਸਲਮਾਨਾਂ ਦੀ ਪੱਤੀ ਤੇ ਜਾ ਬਹਿੰਦੀ। ਰੂਹ ਦੀ ਹਾਣੀ ਭਾਬੀ ਫਾਤਮਾ ਨਾਲ ਰੰਗ ਬਰੰਗੀਆਂ ਸੇਵਈਆਂ ਵਟਾਉਂਦੀ, ਮੇਵੇ ਤੇ ਚਾਵਲ ਛੱਟਦੀ। ਕਦੀ ਦੂਜੇ ਬੰਨੇ ਚੌਧਰੀਆਂ ਦੀ ਪੱਤੀ ਤੇ ਰਹਿੰਦੀ ਅੰਮਾ ਨਰੈਣੋ ਦੇ ਚਰਖੇ ਦੀ ਪੂਣੀ ਕੱਤਣ ਲੱਗਦੀ। ਦਰੀਆਂ 'ਚ ਵੇਲ ਬੂਟੀਆਂ ਪਾਉਣਾ ਸਿੱਖਦੀ ਸਵਰਨ ਸਿੰਘ ਦੇ ਚਾਦਰੇ ਤੇ ਮੋਰ ਨਚਾਉਣ ਲੱਗਦੀ। ਕਦੋਂ ਲੀੜੇ ਆਏ, ਕਦੋਂ ਕੁੱਖ ਹਰੀ ਹੋਈ, ਸਭ ਕਾਸੇ ਤੋਂ ਬੇਖਬਰ ਆਪਣੇ ਗੁੱਡੇ ਦਾ ਹੱਥ ਫੜ ਗ੍ਰਸਥਤੀ ਦੀ ਨੱਠ ਭੱਜ ਵਿੱਚ ਪੈ ਗਈ। ਕੁੱਖ 'ਚੋਂ ਫੁੱਟੀ ਕਰੂੰਬ ਨੇ ਕਿਲਕਾਰੀ ਮਾਰੀ। ਉਹ ਗੁੱਡੀ ਤੋਂ ਗੁੱਡੀ ਦੀ ਬੀਬੀ ਬਣ ਗਈ। ਕੁਛੜੇ ਚੁੱਕੀ ਨਿੱਕੀ ਜਿਹੀ ਗੁੱਡੀ ਨੂੰ ਹੱਥਾਂ 'ਚ ਉਛਾਲਦੀ ਲੋਰੀਆਂ ਸੁਣਾਉਂਦੀ। ਹੱਸ ਵੇ ਰੂੰਦਿਆ ਬਾਵਿਆ, ਮਾਂ ਵਾਰੀ ਜਾਵੇ, ਤੇਰੀ ਦੂਰ ਬਲਾਈਆਂ ਸਾਰੀਆਂ, ਮਾਂ ਲਾਡ ਲਡਾਵੇ। ਘਰ ਦੇ ਵਡੇਰੇ ਨੇ ਪੋਥੀ 'ਚੋਂ ਵਾਗ ਲੈ ਉਸਦੀ ਗੁੱਡੋ ਦਾ ਨਾਮ ਵੀਰਪਾਲ ਕੌਰ ਰੱਖਿਆ। ਉੱਤੋਂ ਵੀਰ ਲੈ ਕੇ ਆਵੀਂ ਦੀ ਅਰਦਾਸ ਕਰਦਿਆਂ ਉਹ ਵੀਰਾਂ ਹੋ ਗਈ। ਵੀਰਪਾਲ ਮਸੀਂ 6 ਮਹੀਨਿਆਂ ਦੀ ਸੀ, ਗੁਰਦੇਵ ਕੌਰ ਨੂੰ ਦਿਨ ਚੜ੍ਹ ਗਏ। ਉਸ ਦੀ ਕੁੱਖ 'ਚ ਇੱਕ ਹੋਰ ਬੁੱਟ ਪਲਣ ਲੱਗਾ ਹੈ ਅਹਿਸਾਸ ਹੋਇਆ, ਜਦੋਂ ਵੱਖੀ ਦੇ ਇੱਕ ਪਾਸਿਓਂ ਕੂਲੀ ਜਿਹੀ ਸਰਸਰਾਹਟ ਮਹਿਸੂਸ ਹੋਈ। ਲੱਗਿਆ ਕੋਈ ਨਾਗ ਵਾਂਗ ਮੇਲਦੀ ਸ਼ੈ ਵਲ ਪਾ ਕੇ ਦੂਜੀ ਖੁੱਡ 'ਚ ਵੜ ਗਈ ਹੋਵੇ। ਪਿੱਪਲੀ ਹੇਠ ਵੀਰਾਂ ਦੇ ਨਾਲ ਵੀਰ ਖੇਡਣ ਦੀਆਂ ਕਿਆਸ ਅਰਾਈਆਂ ਹੋਣ ਲੱਗੀਆਂ। ਚਾਨਣੀਆਂ ਹਨੇਰੀਆਂ ਰਾਤਾਂ ਦਾ ਹਿਸਾਬ ਲਾ ਧੀ ਹੋਵੇਗੀ ਜਾਂ ਪੁੱਤ ਦੀਆਂ ਤਕਰੀਰਾਂ ਹੋਣ ਲੱਗੀਆਂ। ਸਿਆਣੀਆਂ ਬੁੱਢੀਆਂ ਗੁਰਦੇਵ ਕੌਰ ਦੀ ਧੁੰਨੀ ਤੋਂ ਧਾਗਾ ਨਾਪ ਕੇ ਸ਼ਰਤੀਆ ਪੁੱਤਰ ਹੋਣ ਦੀ ਤਸੱਲੀ ਦਿੰਦੀਆਂ। ਪਹਿਲਾਂ ਸੱਜਾ ਪੈਰ ਚੁੱਕਦੀਆਂ, ਮੁੰਡਾ ਹੀ ਹੋਊ। ਬੀਬੀ ਨਰੈਣੋ ਨੇ ਪੱਕੀ ਮੋਹਰ ਲਾਈ ਤੇ ਜਣੇਪੇ ਤੋਂ ਪਹਿਲਾਂ ਹੀ ਪਤਾਸਿਆਂ ਦੀ ਚੰਗੇਰ ਵੰਡ ਸਾਰੀਆਂ ਸਗਨਾਂ ਦੇ ਗੀਤ ਗਾਉਣ ਲੱਗੀਆਂ।
ਪੁੰਨਿਆ ਦਾ ਚੰਨ ਜੋਬਨ ਤੇ ਦਮਕ ਰਿਹਾ ਸੀ। ਗੁਰਦੇਵ ਕੌਰ ਦੇ ਢਿੱਡ 'ਚ ਵੱਟ ਪਿਆ ਤੇ ਵੱਖੀ 'ਚੋਂ ਧੂੰਏਂ ਉੱਠਣ ਲੱਗੇ। ਰਾਤ ਦਾ ਦੂਜਾ ਪਹਿਰ ਸ਼ੁਰੂ ਹੋਇਆ। ਪੀੜਾਂ ਫੰਨੀ ਗੁਰਦੇਵ ਕੌਰ ਦੇ ਕੰਨੀਂ ਪੁੱਤਰ ਦੀ ਪਹਿਲੀ ਚੀਕ ਪਈ। ਮਾਂ ਦੇ ਮੂੰਹੋਂ ਨਿਕਲਿਆ, "ਚੰਨ ਮੇਰਾ, ਚੰਨ!" ਚੰਨ ਦੀ ਚੂਰੀ ਕੁੱਟਣ ਦੀ ਰੀਤ ਤਿੰਨਾਂ ਪੱਤੀਆਂ ਨੇ ਸਾਂਝੇ ਤੌਰ ਤੇ ਨਿਭਾਈ। ਸਾਂਝੇ ਚੁੱਲ੍ਹੇ ਤੇ ਰਾਹੂ ਦੀ ਖੀਰ ਤੇ ਵੰਨ-ਸੁਵੰਨੇ ਪਕਵਾਨਾਂ ਦੀਆਂ ਦੇਗਾਂ ਰਿੱਝੀਆਂ। ਤਿੰਨੇ ਪੱਤੀਆਂ ਦੀ ਸਾਂਝੀ ਰਗ। ਛਿੰਝਾਂ ਪੈਂਦੀਆਂ, ਅਖਾੜੇ ਲੱਗਦੇ, ਸਾਰੇ ਇੱਕ ਦੂਜੇ ਦੇ ਸਾਹੀਂ ਮੌਲਦੇ। ਮਰਦ ਕੰਮ ਧੰਦਿਆਂ 'ਚ ਸਾਂਝੀਵਾਲ ਹੁੰਦੇ ਤਾਂ ਸੁਆਣੀਆਂ ਵੀ ਚੁੱਲ੍ਹੇ ਚੌਂਕੇ ਤੋਂ ਵਿਹਲੀਆਂ ਹੋ ਵੱਡੀ ਪਿੱਪਲੀ ਹੇਠ ਮੰਜੇ ਡਾਹ ਲੈਂਦੀਆਂ। ਵਾਹਣ ਵੱਟਦੀਆਂ, ਨਾਲੇ ਅਟੇਰਦੀਆਂ, ਬਾਗ ਫੁਲਕਾਰੀਆਂ 'ਚ ਰੇਸ਼ਮ ਨਾਲ ਸੁਗੰਧੀਆਂ ਭਰਦੀਆਂ, ਦਿਲਾਂ ਦੀਆਂ ਗੰਢਾਂ ਖੋਲ੍ਹਦੀਆਂ। ਦੇਸੀ ਨੁਸਖੇ ਪੁੱਛੇ ਦੱਸੇ ਜਾਂਦੇ। ਪਿੱਪਲੀ ਵੈਦ ਹਕੀਮ ਹੋ ਜਾਂਦੀ। ਸਾਉਣ ਮਹੀਨਾ ਚੜ੍ਹਦਾ, ਪਿੱਪਲੀ ਤੀਆਂ ਬਣ ਨੱਚ ਉੱਠਦੀ। ਕੌਣ ਜਾਣਦਾ ਸੀ, ਹਾਸਿਆਂ ਖੇਡਿਆਂ ਦੇ ਛਰਾਟਿਆਂ 'ਚ ਕੋਈ ਕੜਕੜ ਕਰਦੀ ਬਿਜਲੀ ਡਿੱਗੇਗੀ ਤੇ ਧਰਤੀ ਅੰਬਰ ਦੁਪਾੜ ਹੋ ਜਾਵੇਗਾ। ਵੇਖਦੇ ਵੇਖਦੇ ਹੰਸਾਂ ਦੀਆਂ ਡਾਰਾਂ ਬਘਿਆੜਾਂ ਦਾ ਰੂਪ ਧਾਰ ਗਈਆਂ। ਖੱਤਰੀਆਂ ਤੇ ਚੌਧਰੀਆਂ ਦੀ ਪੱਤੀ ਇੱਕ ਪਾਸੇ, ਮੁਸਲਮਾਨਾਂ ਦੀ ਦੂਜੇ ਪਾਸੇ ਹੋ ਲਲਕਾਰੇ ਮਾਰਨ ਲੱਗੀਆਂ। ਉਹਨਾਂ ਵਿਚਕਾਰ ਅਜਿਹੀ ਅਣਦਿਸਦੀ ਕੰਧ ਉਸਰੀ, ਹਰ ਵੇਲੇ ਇੱਕ ਨੂੰ ਦੂਜੇ ਕੋਲੋਂ ਮੌਤ ਦਾ ਪਰਛਾਵਾਂ ਆਪਣੇ ਵੱਲ ਆਉਂਦਾ ਲੱਗਣ ਲੱਗ ਗਿਆ ਤੇ ਪਿੱਪਲੀ ਦੀ ਛਾਂ ਸੁੰਨੀ ਪੈ ਗਈ। ਜਾਨ ਨਾਲ ਹੀ ਜਹਾਨ ਐ, ਕੇਰਾਂ ਨਿਕਲਣ ਦੀ ਕਰੀਏ। ਠੰਡ ਠਲਾਰਾ ਹੁੰਦਿਆਂ ਮੁੜ ਪਵਾਂਗੇ ਪੱਤੀ ਤੇ। ਘਰ ਢਹਿ ਵੀ ਜਾਣ, ਥਾਂ ਤੇ ਕਿਧਰੇ ਨਹੀਂ ਜਾਣ ਲੱਗੀ। ਘਰ ਦੇ ਵਡੇਰਿਆਂ ਨੇ ਟੂਮ ਛੱਲਾ ਪੱਲੇ ਬੰਨ੍ਹ ਗੁਰਦੇਵ ਕੌਰ ਤੇ ਉਸ ਦੀਆਂ ਦਰਾਣੀਆਂ ਜਠਾਣੀਆਂ ਨੂੰ ਅੱਗੇ ਲਾ ਲਿਆ। ਤਿਰਕਾਲਾਂ ਢਲ ਗਈਆਂ। ਕਿਸੇ ਪਾਸਿਓਂ ਉਹਨਾਂ ਦੇ ਸਿਰ ਦੇ ਸਾਈਆਂ ਦੀਆਂ ਖੁਰੀਆਂ ਦੀ ਧੂੜ ਉੱਡਦੀ ਨਾ ਦਿਸੀ। ਗੁਰਦੇਵ ਕੌਰ ਦੇ ਮਨ 'ਚ ਉਬਾਲ ਉੱਠਿਆ। ਦੋਵਾਂ ਬਾਲਾਂ ਨੂੰ ਸੱਸ ਦੀ ਝੋਲੀ ਸੁੱਟ ਵਰਦੀ ਅੱਡ ਵਿੱਚ ਸਿਰ ਦੇ ਸਾਈਂ ਨੂੰ ਲੱਭਣ ਭੱਜ ਪਈ। ਮੀਲ ਕੁ ਪੰਧ ਕੀਤਾ, ਬਾਹਰੀ ਕੁਰਲਾਹਟ। ਪੱਤੀ ਵੱਲ ਵਹੀਰਾਂ ਘੱਤੀ ਆਉਂਦਾ ਸੁਣਿਆ। ਹਾਏ ਮੇਰਾ ਗੁੱਡਾ ਤੇ ਗੁੱਡੀ! ਰੋਂਦੀ ਕੁਰਲਾਂਦੀ ਪਿਛਲੇ ਪੈਰੀਂ ਘਰ ਨੂੰ ਭੱਜ ਪਈ। ਚਾਣਚੱਕ ਉਸ ਦੇ ਪੈਰਾਂ ਕੋਲੋਂ ਬਰਛੀ ਡਿੱਗੀ ਤੇ ਕਿਸੇ ਨੇ ਸਿਰ ਤੋਂ ਲੀੜਾ ਧੂਹ ਲਿਆ। ਜਿਵੇਂ ਹੀ ਮਰਦਾਨਾ ਬਾਹਾਂ ਨੇ ਉਸ ਨੂੰ ਲੱਕ ਮਗਰੋਂ ਜੱਫਾ ਮਾਰਿਆ, ਉਹ ਦੁਰਗਾ ਬਣ ਦਹਾੜੀ। ਆ ਵੀ ਦੇਖਿਆ ਨਾ ਤਾਵ, ਪੂਰੇ ਜ਼ੋਰ ਨਾਲ ਪੁੱਠੀ ਲੱਤ ਵਹਿਸ਼ੀ ਦੇ ਨਲਾਂ 'ਚ ਦੇ ਮਾਰੀ। ਪੀੜ ਨਾਲ ਵਲ ਖਾਂਦਾ ਉਹ ਜ਼ਮੀਨ ਤੇ ਇਕੱਠਾ ਹੋ ਗਿਆ। ਗੁਰਦੇਵ ਕੌਰ ਨੇ ਬਰਛੀ ਚੁੱਕੀ ਤੇ ਉਸ ਦੇ ਢਿੱਡ 'ਚੋਂ ਆਰ-ਪਾਰ ਕਰ ਦਿੱਤੀ। ਖੂਨ ਨਾਲ ਲੱਥ-ਪੱਥ ਬਰਛੀ ਹਵਾ 'ਚ ਲਹਿਰਾਉਂਦੀ ਚੰਡੀ ਬਣ ਘਰ ਵੱਲ ਭੱਜ ਪਈ। ਦੋਵਾਂ ਬਾਲਾਂ ਨੂੰ ਹਿੱਕ ਨਾਲ ਲਾਇਆ ਤੇ ਭੋਂ-ਭੋਂ ਵੇਖਦੀ ਕਾਫ਼ਲੇ ਨਾਲ ਜਾ ਰਲੀ। ਸਵਰਨ ਸਿੰਘ ਦਾ ਖ਼ਿਆਲ ਜਿੰਦ ਨੂੰ ਤੜਫਣੀ ਲਾ ਦਿੰਦਾ। ਅੰਦਰ ਕੁਰਲਾ ਉੱਠਦਾ, ਤੇਰੀ ਸੱਸੜੀ ਥਲਾਂ ਵਿੱਚ ਰੁਲਦੀ, ਕਿੱਥੇ ਲੁਕਿਆ ਏਂ ਮੇਰਿਆ ਪੁੰਨਣਾ? ਵੇ ਮੋੜ ਮੁਹਾਰਾਂ ਦਿਲਾਂ ਦਿਆ ਜਾਨੀਆਂ, ਤੇਰੇ ਬਾਝ ਹਨੇਰੇ ਮੇਰੂ ਦੇ ਰਾਜਿਆ। ਅਫਰਾ-ਤਫਰੀ 'ਚ ਨਿੱਕੇ ਨਿੱਕੇ ਦੋ ਮਾਸੂਮਾਂ ਨੂੰ ਕੁੱਛੜੇ ਚੁੱਕੀ ਗੁਰਦੇਵ ਕੌਰ ਕਾਫ਼ਲੇ ਤੋਂ ਪਛੜ ਗਈ। ਬੀਆਬਾਨ, ਬੰਦਾ ਨਾ ਪਰਿੰਦਾ। ਉਹ ਕੁਝ ਮੀਲ ਤੁਰਦੀ ਗਈ, ਫਿਰ ਸਰੀਰ 'ਚੋਂ ਸੱਤਿਆ ਮੁੱਕਣ ਲੱਗੀ। ਥੱਕ ਹਾਰ ਕੇ ਇੱਕ ਦਰਖ਼ਤ ਦੀ ਓਟ ਲੈ ਬਹਿ ਗਈ। ਵੀਰਪਾਲ ਤੇ ਚੰਨ ਨੂੰ ਝੋਲੀ 'ਚ ਪਾ ਮੂੰਹ ਸਿਰ ਪਲੋਸਿਆ। ਚੰਨ ਦਾ ਪਿੰਡਾ ਭੱਠੀ ਵਾਂਗ ਤਪੇ ਤੇ ਵੀਰਾ ਵੀ ਨੀਮ ਬੇਹੋਸ਼ੀ 'ਚ ਊਂਘੀ ਜਾਵੇ। ਗੁਰਦੇਵ ਕੌਰ ਨੂੰ ਹੱਥਾਂ ਪੈਰਾਂ ਦੀ ਪੈ ਗਈ। ਘਬਰਾ ਕੇ ਝੁੱਗਾ ਚੁੱਕਿਆ ਤੇ ਮੁੰਡੇ ਨੂੰ ਛਾਤੀ ਨਾਲ ਲਾ ਲਿਆ। 2 ਦਿਨਾਂ ਤੋਂ ਭੁੱਖੇ ਢਿੱਡ ਦੁੱਧ ਕਿੱਥੋਂ ਉਤਰਦਾ? ਸੁੱਕੀਆਂ ਛਾਤੀਆਂ ਨੂੰ ਪਿੱਟਦੀ ਗੁਰਦੇਵ ਕੌਰ ਦੀ ਬਾਂਗਰ ਨਿਕਲ ਗਈ। ਬਾਲਾਂ ਨੂੰ ਮੋਢੇ ਲਾਏ ਤੇ ਜਿੱਧਰ ਮੂੰਹ ਹੋਇਆ, ਉੱਧਰ ਨੂੰ ਭੱਜ ਪਈ।
ਅਚਾਨਕ ਪਾਣੀ ਦੇ ਭਰੇ ਇੱਕ ਟੋਭੇ ਤੇ ਨਿਗਾਹ ਪਈ। ਬਾਲਾਂ ਨੂੰ ਟੋਭੇ ਦੇ ਕੰਢੇ ਲੰਮੇ ਪਾ ਲੀੜਾ ਲਾਹੁਣ ਲਈ ਹੱਥ ਸਿਰ ਵੱਲ ਅਹੁਲਿਆ। ਚੇਤਾ ਆਇਆ, ਲੀੜਾ ਤਾਂ ਪਹਿਲਾਂ ਹੀ ਸਿਰੋਂ ਲਹਿ ਗਿਆ ਸੀ। ਗਲ ਪਾਈ ਕੁੜਤੀ ਦੇ ਅਗਲੇ ਘੇਰੇ ਤੋਂ ਲੰਗਾਰ ਲਾਹ ਤੇ ਪਾਣੀ 'ਚ ਡਿਬੋ ਦੋਵਾਂ ਬਾਲਾਂ ਦੇ ਮੱਥੇ ਤੇ ਪੱਟੀਆਂ ਰੱਖ ਦਿੱਤੀਆਂ। ਬੂੰਦ-ਬੂੰਦ ਪਾਣੀ ਉਹਨਾਂ ਦੇ ਬੁੱਲ੍ਹਾਂ ਨੂੰ ਲਾਇਆ, ਬਾਲਾਂ ਨੇ ਉੱਸਲ ਭੰਨੀ। ਹੰਝੂਆਂ ਦੇ ਹੜ੍ਹ 'ਚ ਦੋਵਾਂ ਨੂੰ ਵਾਰੋ-ਵਾਰੀ ਚੁੰਮਦੀ ਨੇ ਇੱਧਰ-ਉੱਧਰ ਨਜ਼ਰ ਦੌੜਾਈ। ਕੁਝ ਫਰਲਾਂਗ ਤੇ ਮੂੰਹ 'ਚ ਰੋਟੀ ਦਾ ਟੁਕੜਾ ਲੈ ਕੁੱਤਾ ਭੱਜਿਆ ਜਾਵੇ। ਗੁਰਦੇਵ ਕੌਰ ਨੇ ਵੱਟਾ ਚੁੱਕਿਆ ਤੇ ਪੂਰੇ ਜ਼ੋਰ ਨਾਲ ਕੁੱਤੇ ਤੇ ਵਗਾਹ ਮਾਰਿਆ। ਕੁੱਤੇ ਦੇ ਮੂੰਹ 'ਚੋਂ ਰੋਟੀ ਡਿੱਗ ਪਈ। ਉਸਨੇ ਇੱਕ ਹੋਰ ਵੱਟਾ ਚੁੱਕਿਆ ਤੇ ਕੁੱਤੇ ਦੀਆਂ ਲੱਤਾਂ 'ਚ ਦੇ ਮਾਰੀ। ਚੂੰ-ਚੂੰ ਕਰਦਾ ਕੁੱਤਾ ਭੱਜ ਗਿਆ। ਡਿੱਗਦੀ ਢਾਹੁੰਦੀ ਨੇ ਰੋਟੀ ਦਾ ਟੁਕੜਾ ਚੁੱਕਿਆ, ਸੁੱਕਾ ਲੱਕੜ। ਪਾਣੀ 'ਚ ਭਿਉਇਆ, ਕੁਝ ਨਰਮ ਹੋਇਆ। ਭੋਰ-ਭੋਰ ਬਾਲਾਂ ਦੇ ਮੂੰਹ ਪਾਇਆ। ਢਲਦਾ ਪਰਛਾਵਾਂ ਖੌਫ਼ ਬਣ ਸਿਰ ਤੇ ਮੰਡਰਾਉਣ ਲੱਗ ਗਿਆ। ਸਮਝ ਨਾ ਆਵੇ ਕਿੱਧਰ ਜਾਵੇ। ਰੱਬ ਦਾ ਨਾਂ ਲੈ ਦੋਵਾਂ ਬਾਲਾਂ ਨੂੰ ਕੁੱਛੜੇ ਚੁੱਕ ਲਿਆ। ਪੈਰਾਂ ਦੀ ਸੇਧ 'ਚ ਪੁਲਾਂਘ ਪੁੱਟੀ ਸੀ ਕਿ ਚੰਨ ਨੇ ਗਰਦਨ ਇੱਕ ਪਾਸੇ ਸੁੱਟ ਦਿੱਤੀ। ਤੇਜ਼ ਬੁਖਾਰ ਨਾਲ ਉਹ ਫਿਰ ਬੇਹੋਸ਼ ਹੋ ਗਿਆ ਸੀ। ਗੁਰਦੇਵ ਕੌਰ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਸਨੇ ਦੋਵਾਂ ਬਾਲਾਂ ਦੇ ਮੂੰਹਾਂ ਵੱਲ ਦੇਖਿਆ। ਦਿਲ ਕਰੜਾ ਕਰ ਵੀਰਪਾਲ ਦਾ ਮੱਥਾ ਚੁੰਮਿਆ, ਇੱਕ ਰੁੱਖ ਦੇ ਮੁੱਢੇ ਬਿਠਾਇਆ ਤੇ ਚੰਨ ਨੂੰ ਬੁੱਕਲ 'ਚ ਲੈ ਪੈਰ ਅਗਾਂਹ ਪੁੱਟ ਲਿਆ। ਪਿੱਛੇ ਮੁੜ ਕੇ ਵੇਖਿਆ, ਵੀਰਪਾਲ ਬਾਹਾਂ ਉਲਾਰਦੀ ਰੋਈ ਜਾਵੇ। ਮਾਂ ਦੀ ਮਮਤਾ ਨੇ ਉਛਾਲ ਮਾਰਿਆ, ਪੈਰ ਰੁਕੇ, ਫਿਰ ਕੁੱਛੜੇ ਚੁੱਕ ਕੇ ਪੁੱਤਰ ਦੀ ਕੰਨੀ ਨੂੰ ਸੰਭਾਲਿਆ ਤੇ ਭੱਜ ਪਈ। ਉਹ ਕਿੱਧਰ ਨੱਠੀ ਜਾਂਦੀ ਸੀ, ਹੋਸ਼ ਨਾ।
ਹੋਸ਼ ਆਈ। ਛਾਤੀ ਉੱਤੇ ਸਿਰ ਸੁੱਟੀ ਬੀਬੀ ਬੀਬੀ ਕਰਦੀ ਹਟਕੋਰੇ ਲੈਂਦੀ ਵੀਰਪਾਲ ਗੁਰਦੇਵ ਕੌਰ ਦਾ ਤ੍ਰਾਹ ਨਿਕਲ ਗਿਆ। ਚੰਨ, ਮੇਰਾ ਚੰਨ ਕਿੱਥੇ ਐ? ਖੇਸਰ ਲੈ, ਰਾਜੀ ਏ ਤੇਰਾ ਚੰਨ ਵੀ, ਧੀ ਨੂੰ ਸੰਭਾਲ, ਕਿੱਥੇ ਛੱਡ ਆਈ ਸੀ ਕਰਮਾਂ ਮਾਰੀਏ? ਉਸ ਦਾ ਸਿਰ ਪਲੋਸਦਿਆਂ ਬੀਬੀ ਨਰੈਣੋ ਨੇ ਪੁੱਛਿਆ। ਚੰਨ ਕਿੱਥੇ ਏ ਬੀਬੀ? ਵੀਰਾ ਕਿਵੇਂ? ਨਾਂਦਾ ਪਾਪਾ? ਆਪਾ ਕਿੱਥੇ? ਉਸ ਦੀਆਂ ਅੱਖਾਂ ਫੇਰ ਬੰਦ ਹੋਣ ਲੱਗੀਆਂ। ਸੁੰਨ ਮਸਾਨ 'ਚ ਕੱਲੀ ਕਾਰੀ ਵਿਲਕਦੀ ਬਾਲੜੀ ਨੂੰ ਵੇਖ ਭਾਈਆ ਤੇਰਾ ਲੱਖ ਰੋਕਿਆਂ ਵੀ ਨਾ ਰੁਕਿਆ ਤੇ ਕੁੱਛੜ ਚਾ ਲਿਆਇਆ। ਉਹ ਤੇ ਮੈਂ ਸਿਆਣਿਆ ਬਈ ਆਹ ਤਾਂ ਗੁਰਦੇਵਾਂ ਦੀ ਵੀਰੋ ਏ। ਔਖੇ ਸੌਖੇ ਜਿਵੇਂ ਹੋਇਆ ਆਪਦੇ ਬਾਲਾਂ ਨਾਲ ਇਹਨੂੰ ਵੀ ਲਿਆਏ ਆਂ। ਹੁਣ ਸਾਂਭ ਇਹਨਾਂ ਨੂੰ ਤੇ ਹੋਸ਼ ਕਰ, ਸ਼ੁਕਰ ਕਰ ਸ਼ਰਨਾਰਥੀ ਕੈਂਪ 'ਚ ਅੱਪੜ ਪਏ ਆਂ, ਕਹਿ ਕੇ ਨਰੈਣੋ ਨੇ ਲਿਆ ਕੇ ਚੰਨ ਨੂੰ ਵੀ ਉਸ ਦੀ ਝੋਲੀ ਪਾ ਦਿੱਤਾ। ਭਾਰਤ ਪਾਕ ਦੋ ਆਜ਼ਾਦ ਮੁਲਕ ਹੋਂਦ 'ਚ ਆ ਚੁੱਕੇ ਸਨ। ਉਜਾੜੇ ਦਾ ਸ਼ਿਕਾਰ ਹੋਏ ਲੋਕਾਂ ਦੇ ਪੁਨਰਵਾਸ ਦਾ ਕੰਮ ਸ਼ੁਰੂ ਹੋ ਚੁੱਕਿਆ ਸੀ। ਪਾਕਿਸਤਾਨ ਤੋਂ ਜ਼ਮੀਨਾਂ ਜਾਇਦਾਦਾਂ ਦੇ ਵੇਰਵੇ ਅਨੁਸਾਰ ਗੁਰਦੇਵ ਕੌਰ ਦੇ ਟੱਬਰ ਨੂੰ ਵੰਡੇ ਗਏ ਪੰਜਾਬ 'ਚ ਵੱਖ-ਵੱਖ ਥਾਈਂ ਸੈਂਕੜੇ ਏਕੜ ਜ਼ਮੀਨ ਅਲਾਟ ਹੋ ਗਈ। ਬੰਦਾ ਕੋਈ ਸਿਰ ਤੇ ਰਿਹਾ ਨਾ। ਬੁੱਢੀ ਸੱਸ ਤੇ ਦਾਦੇ ਸਹੁਰੇ ਦੇ ਆਸਰੇ ਬਾਲ ਬੱਚੇ ਲੈ ਸਾਰੀਆਂ ਸ਼ਰੀਕਣੀਆਂ ਨੇ ਹੁਸੈਨੀ ਵਾਲੇ ਬਾਰਡਰ ਤੋਂ ਕੁਝ ਕਿਲੋਮੀਟਰ ਦੂਰ ਆਪਣੇ ਹਿੱਸੇ ਆਈ ਜ਼ਮੀਨ ਤੇ ਬਾਲ ਬੱਚੇ ਲੈ ਆਣ ਡੇਰੇ ਲਾਏ। ਗੁਰਦੇਵ ਕੌਰ ਤੇ ਉਸ ਦੀਆਂ ਦਰਾਣੀਆਂ ਜਠਾਣੀਆਂ ਭੱਜ-ਭੱਜ ਰਾਹਾਂ ਦੀ ਧੂੜ ਫਰੋਲੀਆਂ, ਰੈਬਰ ਅੱਖਾਂ ਦਾ ਨੂਰ ਨਾ ਬਣਦੇ।
ਉਹ ਵਿਲਕਦੀਆਂ, ਤੜਪਦੀਆਂ, ਹਾੜੇ ਪਾਉਂਦੀਆਂ, ਨਾ ਪੌਣਾ ਅੰਗ ਸੁਹਾਂਦੀਆਂ, ਪਈਆਂ ਜਿੰਦ ਨੂੰ ਖੋਰਾ ਲਾਂਦੀਆਂ, ਕਾਹਦਾ ਸਾਵਣ ਹਰਿਆ, ਦਿਲਾਂ ਦਿਆ ਮਹਿਰਮਾ, ਵੀ ਸਾਨੂੰ ਪਈਆਂ ਜੁਦਾਈਆਂ। ਖੱਤਰੀਆਂ ਦੀ ਪੱਤੀ ਦੇ ਸਾਰੇ ਬੰਦੇ ਕਿਹੜੇ ਖੂਹ 'ਚ ਜਾ ਲੱਥੇ, ਕੋਈ ਖੋਜ ਖ਼ਬਰ ਨਾ। ਹੌਲੀ-ਹੌਲੀ ਯਕੀਨ ਹੋਣ ਲੱਗਿਆ, ਪੱਤੀਆਂ ਪਿੱਛੇ ਰਹਿ ਗਈਆਂ ਨੇ। ਹੁਣ ਏਧਰ ਢਾਣੀਆਂ ਵਸਾਉਣੀਆਂ ਪੈਣੀਆਂ ਨੇ। ਹੱਥੀਂ ਗਾਰਾ ਢੋਇਆ, ਇੱਟਾਂ ਥੱਪੀਆਂ, ਘਾਣੀ ਮਾਰੀ ਤੇ ਗੁਰਦੇਵ ਕੌਰ ਨੇ ਵੀ ਆਪਦੇ ਬੋਟਾਂ ਲਈ ਇੱਕ ਕੋਠੜੀ ਛੱਤ ਲਈ। ਜ਼ਿੰਦਗੀ ਦੀ ਤੰਦ ਛੋਹ ਲਈ ਸੀ, ਪਰ ਪਿੱਛੇ ਛੁੱਟੀ ਪੱਤੀ ਦੀ ਵੱਡੀ ਹਵੇਲੀ ਤੇ ਪਿੱਪਲੀ ਹੇਠ ਲੱਗਦੀਆਂ ਰੌਣਕਾਂ ਜਿੰਦ ਨੂੰ ਖੋਰਾ ਲਾਂਦੀਆਂ। ਸਵਰਨ ਸਿੰਘ ਦੀਆਂ ਸ਼ਿਰਨੀਆਂ ਦਿਲ ਨੂੰ ਵਲੇਟ ਭਰਦੀਆਂ। ਰਾਤ ਭਰ ਉਸਲਾਂ ਲੈਂਦੀ, ਬਾਲਾਂ ਵੱਲ ਧਿਆਨ ਵਟਾਉਂਦੀ। ਸੋਨੇ ਦਾ ਪਲੰਘ ਵਿਛਾਵਾਂ, ਉੱਤੇ ਸੋਹਣਾ ਲਾਲ ਖਿਡਾਵਾਂ, ਤੇਰੀ ਦੂਰ ਬਲਾਈਂ, ਜੱਗ ਦਿਆ ਚਾਨਣਾ, ਵੀ ਪਿਓ ਦੀ ਅਣਸ ਵਧਾਵੀਂ। ਲੋਰੀ ਕਦੋਂ ਵੈਰਾਗਮਈ ਗੀਤ 'ਚ ਬਦਲ ਜਾਂਦੀ, ਪਤਾ ਨਾ ਲੱਗਦਾ। ਟੁੱਟ ਗਏ ਬਾਂਕਾਂ ਦੇ ਬੋਰ ਵੇ, ਰੁੱਸ ਗਏ ਵਣਾਂ ਦੇ ਮੋਰ ਵੇ, ਤੂੰ ਮੋੜ ਮਹਾੜਾਂ ਦਿਲਾਂ ਦਿਆ ਮਹਿਰਮਾ, ਤੇਰੇ ਬਾਝ ਹਨੇਰੇ ਵੇ ਰੂਹ ਦਿਆ ਰਾਜਿਆ, ਮੈਂ ਔਸੀਆਂ ਪਾਵਾਂ। ਰੋ ਰੋ ਅੱਖਾਂ ਦੇ ਕੋਏ ਸੁੱਕ ਗਏ। ਆਖਿਰ ਗੁਰਦੇਵ ਕੌਰ ਤੇ ਉਸਦੇ ਬਾਕੀ ਸ਼ਰੀਕੇ ਨੇ ਹੋਣੀ ਅੱਗੇ ਹਥਿਆਰ ਸੁੱਟ ਪਿੱਛੇ ਛੁੱਟਿਆਂ ਦੇ ਸਾਥ ਦੇ ਤੀਲੇ ਤੋੜ ਸੁੱਟ ਦਿੱਤੇ। ਗੁਰਦੇਵ ਕੌਰ ਨੇ ਸਾਵਾ ਸਾਲੂ ਸਾਂਭ ਚਿੱਟਾ ਲੀੜਾ ਸੁੰਬਰ ਲਿਆ। ਆਪ ਵਾਹੀ ਕਰਨ ਦੀ ਠਾਣ ਲਈ। ਬੀਆਬਾਨ ਕੱਲਰੀ ਧਰਤੀ ਨੂੰ ਵਾਹੀ ਯੋਗ ਬਣਾਉਣਾ ਕਿਹੜਾ ਸੌਖਾ ਕੰਮ ਸੀ। ਸ਼ਰੀਕੇ ਨਾਲ ਸਾਂਝੀ ਖੇਤੀ ਜੋਤ ਲਈ। ਵੀਰਪਾਲ ਤੇ ਚੰਨ ਉਸ ਦਾ ਇੱਕ ਪਲ ਵਿਸਾਹ ਨਾ ਖਾਂਦੇ ਤੇ ਉਹ ਦੋਹਾਂ ਬਾਲਾਂ ਦਾ। 8-9 ਮਹੀਨੇ ਏਸੇ ਖੁਸ਼ਕੀ ਤੇ ਬੇਰੰਗੀ 'ਚ ਲੰਘ ਗਏ। ਕੌਣ ਜਾਣਦਾ ਸੀ ਜੀਵਨ ਦੀ ਪੱਤਝੜ 'ਚ ਫੇਰ ਤੋਂ ਬਹਾਰ ਦਸਤਕ ਦੇਵੇਗੀ ਤੇ ਔੜਾ ਮਾਰੀ ਧਰਤੀ 'ਚ ਵੱਤਰ ਨਿੱਤਰ ਪਵੇਗਾ। ਕੁਦਰਤ ਸੁਖਦ ਸੁਨੇਹਾ ਬਣ ਆ ਬਹੁੜੀ। ਦੋਹਾਂ ਮੁਲਕਾਂ ਦੀਆਂ ਸਰਕਾਰਾਂ ਨੇ ਪਾਕਿਸਤਾਨ ਰਹਿ ਗਏ ਹਿੰਦੁਸਤਾਨੀ ਤੇ ਹਿੰਦੁਸਤਾਨ ਰਹਿ ਗਏ ਪਾਕਿਸਤਾਨੀਆਂ ਨੂੰ ਆਪੋ ਆਪਣੇ ਮੁਲਕ ਭੇਜਣ ਦਾ ਉਪਰਾਲਾ ਵਿੱਢਿਆ ਸੀ। ਏਸੇ ਮੌਕੇ ਨੇ ਗੁਰਦੇਵ ਕੌਰ ਦੀ ਉੱਜੜੀ ਦੁਨੀਆ ਫੇਰ ਤੋਂ ਆਬਾਦ ਕਰ ਦਿੱਤੀ। ਪ੍ਰਭਾਤ ਨੇ ਅੱਖ ਫੋਲ ਤੇ ਗੁਰਦੇਵ ਕੌਰ ਦੀ ਜ਼ਿੰਦਗੀ ਦਾ ਹਨੇਰਾ ਮੁੱਕ ਗਿਆ। ਸਵਰਨ ਸਿੰਘ ਨੇ ਛੇਆਂ ਭਰਾਵਾਂ ਨਾਲ ਢਾਣੀ ਦੇ ਚੁਰਾਹੇ ਤੇ ਆ ਜੁੱਤੀ ਝਾੜੀ। ਅੱਖਾਂ ਸਾਹਮਣੇ ਅੱਖਾਂ ਦਾ ਨੂਰ ਵੇਖ ਗੁਰਦੇਵ ਕੌਰ ਦਾ ਉਤਲਾ ਸਾਹ ਉੱਤੇ, ਹੇਠਲਾ ਹੇਠਾਂ ਡੱਕਿਆ ਗਿਆ। ਨਵੇਂ ਸੁਪਨਿਆਂ ਦੀ ਤੰਦ ਕੱਤਦੀ ਗੁਰਦੇਵ ਕੌਰ ਬਾਲਾਂ ਦੁਆਲੇ ਚੱਕਰੀ ਹੋਈ ਰਹਿੰਦੀ ਤੇ ਸਵਰਨ ਸਿੰਘ ਉਸ ਦੁਆਲੇ ਲਾਟੂ ਬਣ ਘੁੰਮਦਾ ਰਹਿੰਦਾ। ਧੁੱਪਾਂ ਸਿਹਾੜਾਂ 'ਚ ਮਿੱਟੀ ਨਾਲ ਮਿੱਟੀ ਹੁੰਦੀ ਗੁਰਦੇਵ ਕੌਰ ਨੂੰ ਉਸ ਹੱਥੀਂ ਛਾਵਾਂ ਕੀਤੀਆਂ। ਵਾਹੀ ਆਪ ਸਾਂਭ ਗੁਰਦੇਵ ਕੌਰ ਨੂੰ ਕੱਚੀ ਹਵੇਲੀ ਦੀ ਪਟਰਾਣੀ ਬਣਾ ਬੂਹਿਓਂ ਪੈਰ ਨਾ ਕੱਢਣ ਦਿੰਦਾ। ਵਕਤ ਦੇ ਗੇੜ ਨਾਲ ਜ਼ਿੰਦਗੀ ਦਾ ਚੱਕਾ ਫੇਰ ਤੋਂ ਰਿੜ੍ਹ ਪਿਆ। ਉੱਤੋਂ ਰਿੱਤੀ ਗੁਰਦੇਵ ਕੌਰ ਦੇ ਘਰ ਤਿੰਨ ਧੀਆਂ ਤੇ ਤਿੰਨ ਪੁੱਤਰਾਂ ਨੇ ਜਨਮ ਲਿਆ। ਚਾਰ ਪੁੱਤਰਾਂ ਦੀ ਮਾਂ ਬਣੀ ਅੱਖਾਂ ਭਰ ਕੇ ਆਖਦੀ, ਆਪਣੇ ਖੂਨ ਨਾਲ ਸਿੰਜੇ ਚਾਰ ਮੋਢਿਆਂ ਤੇ ਸਵਾਰ ਹੋ ਕੇ ਜਾਊਂ ਰੱਬ ਦੇ ਘਰ। ਵਜੂਦ ਜੋ ਮੋਹ ਚੰਨ ਨਾਲ ਸੀ, ਉਹ ਬਾਕੀਆਂ ਨਾਲ ਚਾਹ ਕੇ ਵੀ ਮਹਿਸੂਸ ਨਾ ਕਰਦੀ। ਦੂਜਿਆਂ ਦੇ ਮੂੰਹ ਚੋਂ ਕੱਢ ਚੰਨ ਦੇ ਮੂੰਹ ਗਰਾਹੀਆਂ ਪਾਣ ਤੱਕ ਜਾਂਦੀ। ਪਰ ਸਵਰਨ ਸਿੰਘ ਸਾਰਿਆਂ ਨੂੰ ਇੱਕੋ ਅੱਖ ਨਾਲ ਵੇਖਦਾ।
ਆਪ ਪੜ੍ਹਿਆ ਲਿਖਿਆ, ਬਾਲਾਂ ਦੇ ਪੜ੍ਹਾਈ ਲਿਖਾਈ ਵੱਲੋਂ ਅਵੇਸਲਾ ਨਾ। ਸੱਤਵੇਂ ਵਰ੍ਹੇ ਦਾ ਚੰਨ ਸਕੂਲ ਪੜ੍ਹਨੇ ਪਾਇਆ। ਪੜ੍ਹਾਈ 'ਚੋਂ ਚੰਗਾ ਚੱਲ ਨਿਕਲਿਆ। ਬਾਪ ਦੀ ਨਿਹਚਾ, ਸਰਕਾਰੇ ਦਰਬਾਰੇ ਝਾਕ ਰੱਖ ਲੱਗੇ। ਸਕੂਲ ਢਾਣੀ ਤੋਂ 8 ਕਿਲੋਮੀਟਰ ਦੂਰ ਸ਼ਹਿਰ 'ਚ ਪੈਂਦਾ। ਪੈਦਲ ਜਾਂਦੇ ਆਂਦੇ ਬਾਲ ਦੀ ਘਰ ਵਾਪਸੀ ਤੱਕ ਦੋਹਾਂ ਜੀਆਂ ਦੇ ਸਾਹ ਸੂਤੇ ਰਹਿੰਦੇ। ਮੀਂਹ ਆਉਂਦਾ, ਢਾਣੀ ਤੋਂ ਸ਼ਹਿਰ ਦਾ ਕੱਚਾ ਰਾਹ ਗਰਭ ਬਣ ਜਾਂਦਾ। ਕੌੜਾ ਘੁੱਟ ਭਰ 2 ਕਿੱਲੇ ਪੈਲੀ ਵੇਚੀ ਤੇ ਸ਼ਹਿਰ 'ਚ 4 ਕਨਾਲਾਂ ਥਾਂ ਖਰੀਦ ਹਵੇਲੀ ਵੱਲ ਲਈ। ਵੇਲੇ ਸਿਰ ਵੀਰਪਾਲ ਦੇ ਹੱਥ ਪੀਲੇ ਕਰ ਧੀ ਦਾ ਭਾਰਾ ਲਾਹ ਲਿਆ। ਕੁੱਛੜ ਪੁੱਤਰ ਚੁੱਕੀ ਮਾਂ ਦਾ ਛੇਵਾਂ ਜਣੇਪਾ ਕਟਵਾਉਣ ਆਈ ਵੀਰਪਾਲ ਨਾਲ ਗੁਰਦੇਵ ਕੌਰ ਕੋਲੋਂ ਅੱਖ ਨਾ ਮਿਲੀ ਜਾਏ। ਸੱਤਵੀਂ ਵਾਰ ਕੁੱਖੋਂ ਹੋਈ ਚੰਨ ਮੰਗਿਆ ਹੋਇਆ ਸੀ। ਉਧਰੋਂ ਚੰਨ ਦੀ ਬਰਾਤ ਚੜ੍ਹੀ, ਇੱਧਰ ਗੁਰਦੇਵ ਕੌਰ ਨੂੰ ਜੰਮਣ ਪੀੜਾਂ ਛਿੜ ਪਈਆਂ। ਡੋਲੀ ਘਰ ਆਉਣ ਤੱਕ ਚੰਨ ਦੀ ਨਿੱਕੀ ਭੈਣ ਦਾ ਜਨਮ ਹੋ ਚੁੱਕਾ ਸੀ। ਅੱਠਵਾਂ ਢਿੱਡ ਘਰੋੜੀ ਹੋਣ ਤੱਕ ਉਹ ਪੋਤੇ ਪੋਤਰੀ ਤੇ ਚਾਰ ਦੋਹਤੇ ਦੋਹਤਰੀਆਂ ਵਾਲੀ ਹੋ ਗਈ ਸੀ। ਨਿੱਕੇ ਨੇ ਮਾਂ ਦੇ ਨਾਲ ਭਰਜਾਈ ਦਾ ਵੀ ਦੁੱਧ ਚੁੰਘਿਆ ਤੇ ਮਾਂ ਨਾਲੋਂ ਵੱਧ ਉਹ ਭਰਜਾਈ ਦਾ ਹੋ ਗਿਆ। ਚੰਨ ਦੀ ਘਰਵਾਲੀ ਨੇ ਉੱਦਮ ਕੀਤਾ, ਸੱਸ ਨੂੰ ਨਾਲ ਲੈ ਆਪਣੀ ਨਸਬੰਦੀ ਕਰਵਾਉਣ ਗਈ, ਸੱਸ ਦੀ ਨਾੜ ਨੂੰ ਵੀ ਟਾਂਕੇ ਲਵਾ ਆਈ। ਉਧਰੋਂ ਉਖੜਿਆਂ ਦੀ ਇੱਧਰ ਜੜ੍ਹ ਲੱਗਣ ਲੱਗੀ। 10ਵੀਂ ਪਾਸ ਕਰਦਿਆਂ ਚੰਨ ਲਈ ਸਰਕਾਰੇ ਦੁਆਰੇ ਖੁੱਲ੍ਹ ਗਏ ਤੇ ਉਹ ਪਟਵਾਰੀ ਹੋ ਗਿਆ। ਪੈਲੀਆਂ ਵਾਧੇ ਪਈਆਂ, ਮਾਲ ਡੰਗਰ ਲਈ ਵਾੜੇ ਛੱਤ ਗਏ, ਵਿਹੜੇ 'ਚ ਫਲ ਫਲਦੇ, ਫੁੱਲ ਮਹਿਕਦੇ, ਸੰਘਣੀਆਂ ਛਾਵਾਂ ਹੇਠ ਪੀਂਘਾਂ ਦੇ ਹੁਲਾਰੇ ਮਾਣਦੇ ਬਾਲਾਂ ਦੀਆਂ ਕਿਲਕਾਰੀਆਂ ਰੂਹ ਨੂੰ ਸਕੂਨ ਦਿੰਦੀਆਂ। ਸਵਰਨ ਸਿੰਘ ਦੀ ਹਵੇਲੀ ਮੇਲਾ ਹੋ ਗਈ। ਸ਼ਹਿਰ ਦੀ ਧੁਨੀ 'ਚ ਪੈਂਦੀ ਸਵਰਨ ਸਿੰਘ ਦੀ ਹਵੇਲੀ ਨੂੰ ਤਿੰਨ ਪਾਸਿਓਂ ਸੜਕ ਲੱਗਦੀ। ਬਾਜ਼ਾਰ ਵਧਦਾ ਵਧਦਾ ਉਸ ਦੀ ਹਵੇਲੀ ਨਾਲ ਆਣ ਲੱਗ ਗਿਆ। ਸ਼ਹਿਰੀ ਰੰਗ 'ਚ ਢਲਦੇ ਸਵਰਨ ਸਿੰਘ ਨੇ ਹਵੇਲੀ ਦੇ ਮੱਥੇ ਤੇ ਮਾਰਕੀਟ ਕੱਟ ਦਿੱਤੀ। ਸਵਰਨ ਸਿੰਘ ਢਾਣੀ ਤੇ ਨਹੀਂ, ਸ਼ਹਿਰ ਤੇ ਆਸੇ-ਪਾਸੇ ਦੇ ਇਲਾਕੇ 'ਚ ਸਰਦਾਰ ਸਵਰਨ ਸਿੰਘ ਵਜੋਂ ਜਾਣਿਆ ਜਾਣ ਲੱਗਾ। ਸਵਰਨ ਸਿੰਘ ਸਰਦਾਰ ਹੋਇਆ ਤਾਂ ਗੁਰਦੇਵ ਕੌਰ ਸਰਦਾਰਨੀ ਹੋ ਗਈ। ਰੱਖ ਰੱਖ ਭੁੱਲਦੀ, ਇੱਕ ਲਾਹੁੰਦੀ, ਇੱਕ ਪਾਉਂਦੀ, ਬਣ ਬਣ ਬਹਿੰਦੀ। ਧੀਆਂ ਪੁੱਤਰ ਆਪੋ ਆਪਣੀ ਥਾਈਂ ਦੁੱਧੀਂ ਨਹਾਉਂਦੇ, ਪੁੱਤੀ ਫਲਦੇ ਕਬੀਲਦਾਰੀਆਂ ਵਾਲੇ ਹੋ ਗਏ। ਵੱਡੇ ਕੁੜਮੇ ਵਾਲੀ ਵੀਰਪਾਲ ਨੂੰ ਸਾਹ ਲੈਣ ਦੀ ਵਿਹਲ ਨਾ, ਪਰ ਮਾਂ ਤੇ ਚੰਨ ਨਾਲੋਂ ਮੋਹ ਨਾ ਘਟਿਆ। ਛੋਟੇ ਹੁੰਦਿਆਂ ਮਾਂ ਵੱਲੋਂ ਰੁੱਖ ਹੇਠ ਛੱਡ ਆਉਣ ਦੀ ਘਟਨਾ ਭਾਵੇਂ ਵਿਸਰ ਗਈ ਸੀ, ਪਰ ਇਕੱਲ ਤਰਾਉਂਦੀ, ਸੁੱਤੀ ਪਈ ਤ੍ਰਭਕ ਉੱਠਦੀ, ਝੱਟ ਘੜੀ ਮਾਂ ਨਾ ਦਿਸਦੀ, ਸਿਰ ਤੇ ਤੂਫਾਨ ਚੁੱਕ ਲੈਂਦੀ। ਆਪਣੀ ਘਰ ਗ੍ਰਸਤੀ ਸਾਂਭਦੀ, ਦਸੀਂ 15 ਦਿਨੀਂ ਪੇਕੇ ਗੇੜਾ ਮਾਰੀ ਰੱਖਦੀ। ਮਾਂ ਦੀ ਰੱਤੀ ਭਰ ਅਣਦੇਖੀ ਸਹਿ ਨਾ ਹੁੰਦੀ ਤੇ ਭਰਾ ਭਰਜਾਈਆਂ ਨਾਲ ਖਹਿ ਵੜਦੀ। ਬੰਦੇ ਦਾ ਚਿੱਤ ਤੋਲਾ ਕਦੀ ਮਾਸਾ। ਦੰਤ ਕਥਾ ਵਾਂਗ ਸੁਣੀ ਸੁਣਾਈ ਇੱਕ ਵਾਰ ਚੰਨ ਦੀ ਘਰਵਾਲੀ ਨੇ ਵੀਰਪਾਲ ਦੇ ਮੂੰਹ ਤੇ ਕਹਿ ਮਾਰੀ, "ਚੰਗੀ ਭਲੀ ਮਗਰੋਂ ਲਾਹ ਆਈ ਸੀ ਬੀਬੀ, ਵੱਡੀ ਚੌਧਰਾਣੀ ਨਰੈਣੋ, ਚੁੱਕ ਲਿਆ ਇਹਨੂੰ ਸਾਡਾ ਲਹੂ ਪੀਣ ਨੂੰ, ਵਿਹਲੀ ਸਿਰ ਦਾ ਖੌਅ, ਦੂਜੇ ਦਿਨ ਮੂੰਹ ਚੁੱਕੀ ਵਾਹ ਵੜੇਗੀ।"
ਸੁਣ ਕੇ ਚੰਨ ਨੂੰ ਅਜਿਹਾ ਵੱਟ ਚੜ੍ਹਿਆ, ਵਿਹੜੇ 'ਚ ਪਿਆ ਘੋਟਣਾ ਚੁੱਕਿਆ ਤੇ ਘਰਵਾਲੀ ਤੇ ਫੇਰ ਸੁੱਟ ਦਿੱਤਾ। ਸਾਰਾ ਟੱਬਰ ਛਡਾਉਣ ਵਾਲਾ, ਪਰ ਉਹ ਕਿੱਥੇ ਕਿਸੇ ਦੇ ਕਾਬੂ ਆਵੇ। ਪੇਕੇ ਘਰ ਦੀ ਸੁੱਖ ਮੰਗਦੀ ਵੀਰਪਾਲ ਆਪਣੇ ਘਰ ਨੂੰ ਮੁੜ ਗਈ। ਚੰਨ ਦੀ ਘਰਵਾਲੀ ਨੇ ਅਜਿਹਾ ਰਫੜ ਡਾਹਿਆ, ਗੱਲ ਬਟਵਾਰੇ ਤੱਕ ਜਾ ਪੁੱਜੀ। ਸਵਰਨ ਸਿੰਘ ਨੇ ਸਿਆਣਪ ਵਰਤੀ, ਜਿੰਨੇ ਪੁੱਤਰ ਓਨੇ ਚੁੱਲ੍ਹੇ। ਉਸ ਹਵੇਲੀ ਦੇ ਪੰਜ ਹਿੱਸੇ ਵੰਡ ਦਿੱਤੇ। ਚਾਰ ਬਰਾਬਰ ਹਿੱਸੇ ਚਾਰਾਂ ਪੁੱਤਰਾਂ ਦੇ ਤੇ ਪੰਜਵਾਂ ਹਿੱਸਾ ਗੁਰਦੇਵ ਕੌਰ ਦੇ ਨਾਂ ਕਰਕੇ ਚਾਲੂ ਸਾਲ ਦੀ ਫਸਲ ਬਾੜੀ ਦਾ ਮੁਨਾਫ਼ਾ ਧੀਆਂ ਨੂੰ ਵੰਡ ਦਿੱਤਾ। ਦੋ ਦੁਕਾਨਾਂ ਧੀਆਂ ਦੇ ਖਾਤੇ ਰਾਖਵੀਆਂ ਕਰ ਦਿੱਤੀਆਂ। ਗੁਰਦੇਵ ਕੌਰ ਦੇ ਨਾਂ ਵਾਲਾ ਹਿੱਸਾ ਜਦੋਂ ਤੱਕ ਉਹ ਦੋਵੇਂ ਜੀਅ ਜਿਉਂਦੇ ਹਨ, ਉਹਨਾਂ ਦਾ ਹੈ। ਉਹਨਾਂ ਦੇ ਮਰਨ ਤੋਂ ਬਾਅਦ ਜਿਸ ਦੇ ਘਰ ਉਹਨਾਂ ਦੋਹਾਂ ਚੋਂ ਬਾਅਦ 'ਚ ਮਰਨ ਵਾਲੇ ਦੀ ਸਾਂਭ ਸੰਭਾਲ ਹੋਵੇਗੀ, ਉਸ ਦਾ ਹੋਵੇਗਾ। ਉਹ ਸਾਰੇ ਮਰਨੇ ਪਰਨੇ ਏਸੇ ਹਿੱਸੇ ਚੋਂ ਭੁਗਤਾਏਗਾ। ਵੱਡੀ ਹਵੇਲੀ 'ਚ ਰੁੱਖਾਂ ਦੀਆਂ ਛਾਵਾਂ ਦੀ ਥਾਂ ਕੰਧਾਂ ਨੇ ਮੱਲ ਲਈ। ਆਪੋ ਆਪਣੀ ਥਾਈਂ ਸਾਰੇ ਸੁੱਖ ਦੀ ਖਾਂਦੇ। ਚੰਨ ਤੇ ਵੀਰਪਾਲ ਬਾਲਾਂ ਨੂੰ ਵਿਆਹ ਕੇ ਆਪ ਦਾਦੇ ਦਾਦੀਆਂ ਤੇ ਨਾਨੇ ਨਾਨੀਆਂ ਬਣ ਗਏ। ਪੋਤਰ ਨੂੰਹ ਦਾ ਗੁਰਦੇਵ ਕੌਰ ਬਾਹਲਾ ਤੇਹ ਕਰਦੀ। ਉਹ ਵੀ ਦਾਦੀ ਸੱਸ ਦਾ ਸੱਸ ਨਾਲੋਂ ਵੱਧ ਸਤਿਕਾਰ ਕਰਦੀ। ਚੰਨ ਦੀ ਘਰਵਾਲੀ ਨੂੰਹ ਤੇ ਲੱਖ ਨਿਗਾਹ ਰੱਖਦੀ, ਪਰ ਉਹ ਸੱਸ ਤੋਂ ਅੱਖ ਬਚ ਗੁਰਦੇਵ ਕੌਰ ਦੀ ਗੋਡੀ ਜਾ ਬਹਿੰਦੀ। ਪੋਤਰ ਨੂੰਹ ਨੇ ਪੁੱਤਰ ਜੰਮਿਆ, ਗੁਰਦੇਵ ਕੌਰ ਦੀ ਅੱਡੀ ਭੋਏਂ ਨਾ ਲੱਗੇ। ਮੂਲ ਨਾਲੋਂ ਵਿਆਜ ਪਿਆਰਾ, ਤੇ ਜਦੋਂ ਚੱਕਰਵਰਤੀ ਵਿਆਜ ਉਸ ਵੱਲ ਬਾਹਾਂ ਉਲਾਰ ਕੇ ਕੁੱਛੜ ਚੜ੍ਹਨ ਲਈ ਰਿਆਲ ਕਰਦਾ, ਉਹ ਵਾਰੀ-ਵਾਰੀ ਜਾਂਦੀ। ਆਨੇ ਬਹਾਨੇ ਗੇੜਾ ਦਿੰਦੀ ਉਹ ਚੰਨ ਦੀ ਦਹਿਲੀਜ਼ ਲੰਘ ਜਾਂਦੀ ਤੇ ਚੁੰਨੀ ਦੀ ਬੁੱਕਲ 'ਚ ਲੁਕਾਈ ਸ਼ੈ ਫੜਾ ਆਉਂਦੀ। ਜਿੱਥੇ ਵੇਲੇ ਸਿਰ ਜ਼ਮੀਨ ਜਾਇਦਾਦ ਵੰਡ ਸਵਰਨ ਸਿੰਘ ਨੇ ਪੁੱਤਰਾਂ 'ਚੋਂ ਲੜਾਈ ਦੀ ਜੜ੍ਹ ਪੁੱਟ ਸੁੱਟੀ ਸੀ, ਉੱਥੇ ਹਵੇਲੀ 'ਚ ਉਸਰੀਆਂ ਕੰਧਾਂ ਗੁਰਦੇਵ ਕੌਰ ਨੂੰ ਡੋਬੂ ਪਾਉਂਦੀਆਂ। ਉਸ ਨੂੰ ਪਿੱਛੇ ਛੱਡੀ ਪਿੱਪਲੀ ਵਾਢੂ ਲਾਉਂਦੀ। ਫਿਲਮ ਵਾਂਗ ਚੱਲਦੀ ਜ਼ਿੰਦਗੀ ਦੀ ਰੀਲ ਉਸ ਦਾ ਅੰਦਰ ਕੋਂਦੀ। ਵੱਡੀਆਂ ਹਵੇਲੀਆਂ ਦੀ ਬਣੀ ਮਹਾਰਾਣੀ ਬੀਬੀ, ਉਸਰੇ ਚੁਬਾਰੇ, ਰੰਗ ਲਾਏ ਕਰਤਾਰ ਨੇ। ਛਾਈਆਂ ਹਰਿਆਲੀਆਂ ਤੇ ਬੰਬੀਆਂ ਸ਼ਰਾਟੇ ਲਾਏ, ਪੁਰੇ ਵਾਲੀ ਵਾ ਵਗੇ ਪੰਛੀ ਫਿਰ ਕਾਸ ਤੋਂ ਉਦਾਸ ਨੇ। ਕੰਮ ਕਰਦਾ ਸਵਰਨ ਸਿੰਘ ਉੱਡਿਆ ਫਿਰਦਾ, ਕੜ੍ਹੀ ਵਰਗਾ ਸਰੀਰ, ਜ਼ਿੰਦਗੀ ਭਰ ਢਿੱਡ ਪੀੜ ਦਾ ਚੂਰਨ ਫੱਕ ਨਾ ਵੇਖਿਆ। ਮੱਥੀ ਮੱਥੀ ਉੱਠਦੀ ਪੀੜ ਵੱਖੀ 'ਚ ਅਜਿਹੀ ਸੂਲ ਬਣ ਬੈਠੀ, ਦਿਨਾਂ 'ਚ ਮੰਜੇ ਨਾਲ ਜੁੜ ਗਿਆ।
ਕੈਂਸਰ ਕਿਸ ਸ਼ੈ ਨੂੰ ਕਹਿੰਦੇ ਨੇ, ਉਹਦੀ ਜਾਣੇ ਬਲਾ। ਆਖਰੀ ਸਟੇਜ ਤੇ ਆਖ ਡਾਕਟਰਾਂ ਨੇ ਸੇਵਾ ਕਰਨ ਦੀ ਸਲਾਹ ਦੇ ਘਰ ਨੂੰ ਮੋੜ ਦਿੱਤਾ। ਸੰਗਰਾਂਦ ਦਿਹਾੜਾ, ਰਾਤ ਦਾ ਆਖਰੀ ਪਹਿਰ, ਗੁਰਦੁਆਰੇ ਦੇ ਸਪੀਕਰ 'ਚੋਂ ਅੰਮ੍ਰਿਤ ਵੇਲੇ ਦਾ ਵਾਕ ਕੰਨੀਂ ਪਿਆ। ਸਵਰਨ ਸਿੰਘ ਨੇ ਆਖਰੀ ਹਿਚਕੀ ਲਈ। ਪੁੱਤਰਾਂ ਨੇ ਮੰਜੇ ਤੋਂ ਹੇਠਾਂ ਲਾਹ ਦੀਵਾ ਬੱਤੀ ਕੀਤਾ ਸੀ ਕਿ ਭੌਰ ਉਡਾਰੀ ਮਾਰ ਗਿਆ। ਪਤੀ ਦਾ ਸਦੀਵੀ ਵਿਛੋੜਾ ਗੁਰਦੇਵ ਕੌਰ ਲਈ ਅਸਹਿ ਹੋ ਗਿਆ। ਬੁੱਤ ਬਣੀ ਇੱਕ ਤੱਕ ਸਵਰਨ ਸਿੰਘ ਦੀ ਮ੍ਰਿਤਕ ਦੇਹ ਨੂੰ ਤੱਕੀ ਜਾਵੇ। ਅੱਖ 'ਚੋਂ ਇੱਕ ਅੱਥਰੂ ਨਾ ਕਿਰਿਆ। ਬੀਰਪਾਲ ਦੇ ਵੈਣ ਪੱਥਰ ਦਿਲਾਂ ਦਾ ਕਲੇਜਾ ਪਾੜਦੇ। ਇੱਕ ਵੇਰਾਂ ਅੱਖੀਆਂ ਖੋਲ੍ਹ ਵੇ ਮੇਰਿਆ ਬਾਬਲਾ, ਅੰਮਣੀ ਨੂੰ ਛਾਇਆ ਨ੍ਹੇਰ ਵੇ ਜੱਗ ਦਿਆ ਚਾਨਣਾ। ਸਾਡਾ ਹੋਇਆ ਮੰਦੜਾ ਹਾਲ ਵੇ ਜਿੰਦ ਦਿਆ ਰਾਖਿਆ, ਸਾਨੂੰ ਵੀ ਲੈ ਜਾ ਨਾਲ ਵੇ ਰੂਹ ਦਿਆ ਰਾਜਿਆ।
ਚੰਨ ਨੇ ਮਾਂ ਨੂੰ ਬੁੱਕਲ 'ਚ ਲੈ ਧਾਹ ਮਾਰੀ ਤੇ ਗੁਰਦੇਵ ਕੌਰ ਨੇ ਬਾਂਗਰ ਲਾ ਦਿੱਤੀ। ਪਿੱਟ-ਪਿੱਟ ਛਾਤੀਆਂ ਤੇ ਪੱਟ ਛਿੱਲ ਮਾਰੇ। ਉਹ ਰੋਂਦੀ ਨਾ ਸੰਭਲੇ, ਦੰਦਲਾਂ ਪੈ-ਪੈ ਜਾਣ। ਅੰਤਮ ਦਰਸ਼ਨਾਂ ਲਈ ਸਵਰਨ ਸਿੰਘ ਦੀ ਦੇਹ ਭੂੜੀ ਤੇ ਪਾਈ। ਗੁਰਦੇਵ ਕੌਰ ਪਤੀ ਦੀ ਲਾਸ਼ ਨਾਲ ਲਿਪਟ ਗਈ। ਔਖੇ-ਸੌਖੇ ਉਸ ਨੂੰ ਲਾਸ਼ ਨਾਲੋਂ ਵੱਖ ਕੀਤਾ ਗਿਆ। ਚਾਰਾਂ ਪੁੱਤਰਾਂ ਨੇ ਪਿਓ ਦੀ ਅਰਥੀ ਨੂੰ ਮੋਢਾ ਦਿੱਤਾ। ਸਸਕਾਰ ਦਹਿਲੀਜ਼ ਤੋਂ ਲੰਘਿਆ ਤੇ ਗੁਰਦੇਵ ਕੌਰ ਨੂੰ ਅਧਰੰਗ ਦਾ ਦੌਰਾ ਪੈ ਗਿਆ। ਇੱਕ ਬਜ਼ੁਰਗ ਨੇ ਡੱਬ ਚੋਂ ਕੱਢ ਚੌਲ ਦੇ ਦਾਣੇ ਜਿੰਨੀ ਅਫੀਮ ਉਸ ਦੀ ਜ਼ੁਬਾਨ ਹੇਠ ਰੱਖੀ, ਪਰ ਕੋਈ ਫਾਇਦਾ ਨਾ। ਸਿਤਾਰੇ ਦਾ ਭੋਗ ਪੈਣ ਤੱਕ ਮਕਾਨ ਆਉਂਦੀਆਂ ਰਹੀਆਂ। ਗੁਰਦੇਵ ਕੌਰ ਨੂੰ ਸੁਰਤ ਨਾ। ਰੱਬ ਦਾ ਭਾਣਾ ਮੰਨ ਸਬਰ ਕਰਨ ਦਾ ਹੌਸਲਾ ਦਿੰਦੇ ਸਾਕ ਸੰਬੰਧੀ ਆਪੋ ਆਪਣੇ ਘਰਾਂ ਨੂੰ ਮੁੜ ਗਏ। ਜਿੰਨੇ ਦਿਨ ਰਹੀ, ਬੀਰਪਾਲ ਨੇ ਇੱਕ ਮਿੰਟ ਮਾਂ ਦਾ ਵਿਸਾਹ ਨਾ ਖਾਧਾ। ਘਰ ਪਰਿਵਾਰ ਵਾਲੀ ਸੀ, ਰੋਂਦੀ ਵਿਲਕਦੀ ਉਹ ਵੀ ਆਪਣੇ ਘਰ ਨੂੰ ਮੁੜ ਗਈ। ਉਧਰ ਮਰਿਆਂ ਨਾਲ ਮਰਿਆ ਤੇ ਨਹੀਂ ਜਾਂਦਾ ਬੀਬੀ, ਹੋਸ਼ ਕਰ। ਚੰਨ ਦੁੱਧ 'ਚ ਡੋਬ-ਡੋਬ ਗਰਾਹੀ ਮਾਂ ਦੇ ਮੂੰਹ ਪਾਉਂਦਾ। ਉਹ ਚੱਪਾ ਕੁ ਰੋਟੀ ਖਾ ਲੈਂਦੀ ਤੇ ਨਾਲ ਹੀ ਉਸ ਨੂੰ ਜੰਗਲ ਪਾਣੀ ਦਾ ਭਾਰ ਪੈਣ ਲੱਗਦਾ ਤੇ ਕੱਪੜੇ ਖਰਾਬ ਹੋ ਜਾਂਦੇ। ਚੰਨ ਦੀ ਘਰਵਾਲੀ ਤੇ ਮੁਸੀਬਤ ਟੁੱਟ ਪੈਂਦੀ। ਉਹ ਟੂਟੀ ਨੂੰ ਪਾਈਪ ਲਾ ਦੂਰੋਂ ਹੀ ਗੁਰਦੇਵ ਕੌਰ ਤੇ ਪਾਣੀ ਦੀ ਬੁਛਾੜ ਕਰ ਘਰ ਸਿਰ ਤੇ ਚੁੱਕ ਲੈਂਦੀ। ਜਦੋਂ ਇੱਕ ਦੂਜੇ ਦਾ ਵਿਸਾਹ ਨਹੀਂ ਸੀ ਖਾਂਦੇ ਤਾਂ ਬੁੱਢੀ ਨੂੰ ਵੀ ਨਾਲ ਲੈ ਕੇ ਮਰਦਾ। ਆਪ ਮਰ ਗਿਆ, ਸਿਆਪਾ ਸਾਡੇ ਸਿਰ। ਬਲੱਡ ਪ੍ਰੈਸ਼ਰ ਮੈਨੂੰ, ਸ਼ੂਗਰ ਮੈਨੂੰ, ਹੋਰ 36 ਰੋਗ। ਮੈਥੋਂ ਨਹੀਂ ਸਾਂਭ ਹੁੰਦੀ, ਨਾ ਬਾਕੀ ਕਿਸੇ ਵੱਖਰੇ ਢਿੱਡ ਚੋਂ ਨਿਕਲੇ ਨੇ। ਗੰਦਗੀ 'ਚ ਹੱਥ ਮਾਰਨ ਦਾ ਸਾਰਾ ਠੇਕਾ ਚੰਨ ਦਾ ਟੱਬਰ ਕਿਉਂ ਲਵੇ? ਬਾਕੀਆਂ ਨੇ ਜਾਇਦਾਦ ਦੇ ਹਿੱਸੇ ਨਹੀਂ ਲਏ? ਚੰਨ ਨੇ ਘਰਵਾਲੀ ਦੇ ਬਥੇਰੇ ਹਾਲੇ ਕੱਢੇ। ਮਾਂ ਨੇ ਮੈਨੂੰ ਬਰਛੀਆਂ ਦੀ ਛਾਂ ਹੇਠੋਂ ਬਚਾ ਕੇ ਲਿਆਂਦਾ। ਹੁਣ ਜਦੋਂ ਸਾਡੀ ਵਾਰੀ ਆਈ ਮਮਤਾ ਦਾ ਕਰਜ਼ਾ ਲਾਹੁਣ ਦੀ, ਇਉਂ ਵੈਰ ਨਾ ਕਮਾ, ਤੈਨੂੰ ਰੱਬ ਦਾ ਵਾਸਤਾ ਈ। ਮਾਂ ਦੀ ਸਾਫ਼ ਸਫਾਈ ਲਈ ਮੈਂ ਕੰਮ ਵਾਲੀ ਰੱਖ ਦੇਨਾਂ। ਠੀਕ ਹੈ ਡੈਡੀ, ਮੈਂ ਵੀ ਦੇਖ ਲਊਂਗੀ ਬਿੱਜੀ ਨੂੰ, ਵੱਡਿਆਂ ਦੀ ਸੇਵਾ। ਉਸ ਦੀ ਨੂੰਹ ਨੇ ਦਾਦੀ ਸੱਸ ਦੀ ਸਾਂਭ ਸੰਭਾਲ ਦਾ ਜ਼ਿੰਮਾ ਲੈਣ ਦੀ ਹਾਮੀ ਭਰੀ। ਭੋਰਾ ਜਿੰਨਾ ਬਾਲ ਕੁੱਛੜ, ਦੂਜਾ ਜਣੇਪਾ ਤੇਰਾ ਭਾਵੇਂ ਕੱਲ੍ਹ ਹੋ ਜਾਏ, ਆਈ ਵੱਡੀ ਵੱਡਿਆਂ ਦੀ ਸੇਵਾ ਕਰਨ ਵਾਲੀ। ਸੱਸ ਦੀਆਂ ਖਰੀਆਂ ਸੁਣ ਨੂੰਹ ਦੇ ਦੰਦ ਜੁੜ ਗਏ। ਆਖਰ ਚੰਨ ਨੇ ਹਥਿਆਰ ਸੁੱਟ ਦਿੱਤੇ। ਸਵਾਲ ਉੱਠਿਆ, ਮਾਂ ਨੂੰ ਕੌਣ ਸਾਂਭੇ? ਚੰਨ ਤੋਂ ਨਿੱਕਾ ਇਹ ਆਖ ਪਾਸਾ ਵੱਟ ਗਿਆ ਕਿ ਬਾਲਾਂ ਦੀਆਂ ਛੁੱਟੀਆਂ ਹੋਣ ਵਾਲੀਆਂ ਨੇ, ਹੋਸਟਲ ਤੋਂ ਸਾਲ 'ਚ ਇੱਕ ਵਾਰ ਤਾਂ ਘਰ ਆਉਂਦੇ ਨੇ, ਉਹ ਆਪ ਕੰਮ ਦੇ ਚੱਕਰ 'ਚ ਅੰਦਰ ਬਾਹਰ ਰਹਿੰਦਾ ਏ, ਘਰ ਵਾਲੀ ਬਾਲਾਂ ਨੂੰ ਵੇਖੇਗੀ ਕਿ ਮਾਂ ਨੂੰ? ਸਭ ਤੋਂ ਨਿੱਕੇ ਨੇ ਘਰ ਵਾਲੀ ਦੇ ਮਾਨਸਿਕ ਰੋਗੀ ਹੋਣ ਦਾ ਆਖ ਪੱਲਾ ਝਾੜ ਦਿੱਤਾ। ਤੁਹਾਨੂੰ ਕਿਹੜਾ ਮੇਰੀ ਹਾਲਤ ਦੀ ਭੁੱਲ ਏ? ਮੇਰੇ ਵਾਲੀ ਤੋਂ ਸਾਡੀ ਰੋਟੀ ਨਹੀਂ ਪੱਕਦੀ, ਲਕਵੇ ਦੀ ਮਾਰੀ ਮਾਂ ਦਾ ਕੀ ਸਵਾਰੇਗੀ? ਬੰਦਾ ਹੋਵੇ ਵੱਲ ਤੇ ਵਿਹੜਾ ਲਈਏ ਠੱਲ੍ਹ। ਬੋਲ ਮਖਿਆ, ਬੋਲਦਾ ਨਹੀਂ, ਘੁੰਗੜੀਆਂ ਪਾਈਆਂ ਮੂੰਹ 'ਚ।
ਅਗਲੇ ਸਾਰੇ ਪੱਲਾ ਝਾੜ ਗਏ। ਰਹਿ ਗਈ ਬੁੱਢੜੀ ਮੇਰੇ ਭਾਅ ਦਾ ਸਿਆਪਾ। ਚੰਨ ਦੀ ਘਰਵਾਲੀ ਚੰਨ ਦੇ ਸਿਰ ਸਵਾਰ ਹੋਏ ਬੋਲਦੀ ਸਾਹ ਨਾ ਲਵੇ। ਮਸਲਾ ਬਣੀ ਗੁਰਦੇਵ ਕੌਰ ਨੂੰ ਕੋਈ ਵੀ ਆਪਣੀ ਜ਼ਿੰਦਗੀ ਦਾ ਦਖਲ ਬਣਾਉਣ ਲਈ ਤਿਆਰ ਨਾ ਸੀ। ਇੱਕ ਦੂਜੇ ਦੀ ਸਮੱਸਿਆ ਨੂੰ ਸਮਝਦੇ ਭਰਾਵਾਂ ਨੇ ਸਾਂਝੀ ਰਾਏ ਕੀਤੀ ਤੇ ਮਾਂ ਦਾ ਮੰਜਾ ਵਾਰੀ ਸਿਰ ਮਹੀਨਾ-ਮਹੀਨਾ ਸਾਰੇ ਪੁੱਤਰਾਂ ਦੇ ਘਰਾਂ ਦੀਆਂ ਗੇੜੀਆਂ ਕੱਢਣ ਲੱਗਾ। ਗੁਰਦੇਵ ਕੌਰ ਨੂੰ ਚੰਨ ਤੋਂ ਨਿੱਕੇ ਪੁੱਤਰ ਘਰ ਆਇਆਂ ਦੂਜਾ ਦਿਨ ਹੋ ਗਿਆ ਸੀ। ਬਾਲਾਂ ਨੂੰ ਹੋਸਟਲ ਤੋਂ ਛੁੱਟੀਆਂ ਹੋ ਗਈਆਂ ਸਨ ਤੇ ਉਹ ਘਰ ਆਏ ਹੋਏ ਸਨ। ਨਿੱਕੇ ਪੋਤਰੇ ਨੇ ਫਰੂਟੀ ਲਿਆਂਦੀ ਤੇ ਚਾਚੇ ਦੇ ਬਾਲਾਂ ਨਾਲ ਮਿਲ ਕੇ ਦਾਦੀ ਦੇ ਮੂੰਹ ਨੂੰ ਲਾ ਦਿੱਤੀ। ਗੜਗੜ ਕਰਦੀ ਉਹ ਪੂਰੀ ਫਰੂਟੀ ਪੀ ਗਈ। ਉਸ ਨੇ ਬਾਲਾਂ ਵੱਲ ਵੇਖ ਵਾਜ ਖਿਲਾਰੀ, ਅੱਖਾਂ ਚਮਕੀਆਂ। ਬਾਲਾਂ ਨੇ ਦਾਦੀ ਨੂੰ ਘੇਰਾ ਪਾ ਲਿਆ ਤੇ ਉਸ ਦੇ ਮੰਜੇ ਤੇ ਬਹਿ ਹੋਸਟਲ ਦੀਆਂ ਗੱਲਾਂ ਸੁਣਾਉਣ ਲੱਗੇ। ਜਿਵੇਂ ਹੀ ਨਿਗਾਹ ਬਾਲਾਂ ਤੇ ਪਈ, ਉਸ ਨੂੰ ਤਾਅ ਚੜ੍ਹ ਗਿਆ। "ਐਧਰ ਲਿਆਓ, ਪਿਆਵਾਂ ਇਹਨੂੰ ਫਰੂਟੀਆਂ। ਹੱਗ ਹੱਗ ਮੰਜਾ ਭਰ ਦੇਵੇਗੀ, ਧੋਵੇਗਾ ਕੌਣ? ਤੁਹਾਡਾ ਪਿਓ? ਚਲੋ ਚਾਚੀ ਦੇ ਘਰ, ਮੰਜੇ ਤੇ ਚੜ੍ਹ ਕੇ ਬੈਠੇ ਹੋ। ਇਨਫੈਕਸ਼ਨ ਹੋ ਗਿਆ, ਹੋਰ ਸਿਆਪਾ ਪਾਉਂਗੇ। ਲਾਡੀ ਵੀਰੇ, ਦਾਦੀ ਮਰੀ ਤੇ ਆਹ ਮੰਜਾ ਆਪਾਂ ਸਾਂਭ ਰੱਖਣਾ, ਜਦੋਂ ਆਪਣੀਆਂ ਮੰਮੀਆਂ ਬੁੱਢੀਆਂ ਹੋਈਆਂ, ਮੰਜਾ ਖਰੀਦਣਾ ਨਾ ਪਊ।" ਬਾਲ ਹੱਸੇ। ਨੂੰਹ ਨੇ ਬਾਲਾਂ ਨੂੰ ਬਾਹੋਂ ਘਸੀਟਿਆ ਤੇ ਦੇਵਰ ਦੇ ਘਰ ਧੱਕ ਆਈ। ਗੁਰਦੇਵ ਕੌਰ ਨੇ ਖਾਣਾ ਪੀਣਾ ਛੱਡ ਦਿੱਤਾ। ਹਰ ਵੇਲੇ ਮੂੰਹ ਚੋਂ ਲਾਰ ਵਗਣ ਲੱਗ ਪਈ। ਹੱਡੀਆਂ ਦੀ ਮੁੱਠ ਬਣੀ ਦੀ ਚਮੜੀ ਉਧੜਨ ਲੱਗੀ ਤੇ ਦਿਨਾਂ 'ਚ ਸੁੱਕ ਕੇ ਤੀਲਾ ਹੋ ਗਈ। ਪਿਓ ਮਰੇ ਨੂੰ ਸਾਲ ਹੋਣ ਨੂੰ ਆਇਆ ਸੀ। ਬੀਰਪਾਲ ਦਾ ਦਿਲ ਨਹੀਂ ਸੀ ਟਿਕਦਾ, ਹਰ ਵੇਲੇ ਧਿਆਨ ਮਾਂ 'ਚ ਰਹਿੰਦਾ। ਆਪ ਢਿੱਲੀ ਮੱਠੀ ਰਹਿਣ ਲੱਗਦੀ ਤਾਂ ਬਾਲਾਂ ਨੇ ਜ਼ਿੱਦ ਕਰਕੇ ਘਰ ਅੰਦਰ ਡੱਕ ਲਿਆ। ਨਾ ਰਹਿ ਹੋਇਆ, ਨਿੱਕੇ ਪੁੱਤਰ ਦਾ ਮਿੰਨਤ ਤਰਲਾ ਕਰ ਨਾਲ ਲੈ ਤੇ ਆਣ ਜਾਣ ਕਰਨ ਦਾ ਆਖ ਪੇਕਿਆਂ ਦੇ ਰਾਹ ਤੁਰ ਪਈ। ਪੇਕਿਆਂ ਦੀ ਗਲੀ ਦਾ ਮੋੜ ਮੁੜੀ। ਬੀਰਪਾਲ ਦਾ ਹਲਕ ਸੁੱਕ ਗਿਆ। ਗੁਰਦੇਵ ਕੌਰ ਦਾ ਮੰਜਾ ਕਿਸੇ ਦੂਸਰੇ ਪੁੱਤਰ ਦੇ ਘਰ ਦਾ ਰਾਹ ਤੈਅ ਕਰ ਰਿਹਾ ਸੀ। ਧੀ ਸੀ, ਮਾਂ ਦਾ ਦੁੱਖ ਕਿੱਥੋਂ ਜਰਦੀ? ਮੰਜਾ ਥਾਈਂ ਰਖਵਾ ਰੱਜ ਕੇ ਮਨ ਦਾ ਗੁਬਾਰ ਕੱਢ ਮਾਰਿਆ। "ਡੁੱਬ ਮਰੋ ਚੁੱਲ੍ਹੀ 'ਚ ਨੱਕ ਡੁਬੋ ਕੇ। ਚਾਰ ਪੁੱਤਰਾਂ ਦੇ ਹੁੰਦਿਆਂ ਮਾਂ ਦੀ ਮੰਜੀ ਗਲੀ ਦੁਆਰੇ ਗੇੜੀਆਂ ਕੱਢਦੀ ਪਈ ਏ।" ਉੱਚੀਆਂ ਆਵਾਜ਼ਾਂ ਸੁਣ ਮਹੱਲਾ ਇਕੱਠਾ ਹੋਣ ਲੱਗਿਆ। ਭਰਾ ਭਰਜਾਈਆਂ ਵੀ ਮਘੋਰਿਆਂ 'ਚੋਂ ਬਾਹਰ ਨਿਕਲ ਆਏ। "ਚੁੱਪ ਕਰ ਭੈਣੇ, ਬਥੇਰਾ ਸਹਿ ਲਿਆ ਸਾਰੀ ਉਮਰ ਤੇਰਾ ਨਖਰਾ। ਐਡਾ ਹੀ ਮਾਂ ਦਾ ਧਰੇਕ ਜਾਗਦਾ ਈ ਤਾਂ ਲੈ ਜਾ ਤੇ ਸਾਂਭ ਲੈ ਮਾਂ ਨੂੰ।" "ਬਸ ਹਾਂ ਸੁਣਨਾ ਰਹਿ ਗਿਆ। ਤੁਹਾਨੂੰ ਲੱਜ ਨਹੀਂ ਤਾਂ ਮੈਨੂੰ ਵੀ ਕਾਹਦੀ ਸ਼ਰਮ? ਠੀਕ ਐ ਬੀਬੀ, ਮੇਰੇ ਨਾਲ ਹੀ ਜਾਏਗੀ, ਪਰ ਸਹੁੰ ਤੁਹਾਨੂੰ ਤੁਹਾਡੇ ਜਿਉਂਦਿਆਂ ਦੀ, ਜੇ ਇਹਦੇ ਮਰੀ ਦਾ ਮੂੰਹ ਵੇਖਣ ਅੱਪੜਿਆ ਕੋਈ ਮੇਰੇ ਬੂਹੇ ਤੇ।" "ਚੱਲ ਨਹੀਂ ਆਉਂਦੇ ਮਰੀ ਤੇ, ਪਰ ਮਾਂ ਦੇ ਨਾਂ ਪੰਜਵੇਂ ਹਿੱਸੇ ਦਾ ਦੱਸ ਕੀ ਕਰਨੇ? ਬਾਪੂ ਦੀ ਵਸੀਅਤ ਮੁਤਾਬਕ ਜੀਹਦੇ ਦੁਆਰੇ ਮਾਂ ਆਖਰੀ ਸਾਹ ਲਵੇਦੀ, ਓਸੇ ਨੂੰ ਹੀ ਪੂਰਾ ਹਿੱਸਾ ਮਿਲੇਗਾ। ਅਸੀਂ ਚਾਰੇ ਭਰਾ ਆਪਸ 'ਚ ਵੰਡ ਲਾਈ ਬੈਠੇ ਸਾਂ। ਹੁਣ ਜੇ ਤੇਰੇ ਕੋਲ ਬੀਬੀ ਪੂਰੀ ਹੁੰਦੀ ਏ ਤਾਂ।" ਚੰਨ ਨੇ ਘਰਵਾਲੀ ਤੋਂ ਅੱਗੇ ਹੋ ਬੀਰਪਾਲ ਹੱਥੋਂ ਸੇਰੂ ਛੁਡਾ ਮੰਜਾ ਥਾਈਂ ਰਖਵਾ ਲਿਆ। ਗੁਰਦੇਵ ਕੌਰ ਨੇ ਕਮਜ਼ੋਰ ਬਾਹਾਂ ਉਲਾਰੀਆਂ। ਚੰਨ ਵੱਲ ਕੁਨੱਖਾ ਝਾਕਦੀ ਬੀਰਪਾਲ ਨੇ ਪਿੰਜਰ ਹੋਈ ਮਾਂ ਨੂੰ ਚੁੱਕਿਆ ਤੇ ਮੋਢੇ ਲਾ ਲਿਆ।